ਦਰਖਤ ਪਾਲਣ ਦਾ ਬਹੁਤ ਸ਼ੌਕ ਰਿਹਾ ਤੇ ਉਸ ਆਪਣੀ ਇੱਕ ਹੈਬਿਟ ਨੂੰ, ਆਪਣੀ ਇੱਕ ਹੌਬੀ ਨੂੰ, ਕੀ ਕਹਿੰਦੇ ਆ, ਮੈਂ ਹਮੇਸ਼ਾ ਲਾਈਵ ਰੱਖਣ ਦੀ ਕੋਸ਼ਿਸ਼ ਕਰਦਾ।
ਠੀਕ ਹੈ ਜੀ।
ਦਾਖਾ ਈਸੇਵਾਲ ਕਲੱਬ ਦੇ ਸਾਡੇ ਈਸੇਵਾਲ ਤੋਂ ਬੜੇ ਮੈਂਬਰ ਹਨ, ਦਾਖੇ ਦੇ ਬੜੇ ਮੈਂਬਰ ਹਨ, ਜੋ ਕਿ ਇੱਥੋਂ ਜੰਮੇ। ਪ੍ਰਾਇਮਰੀ ਸਕੂਲ ਦੇ ਵਿੱਚ ਕਮਰੇ ਬਣਾਉਣੇ ਸੀਗੇ। ਹਾਂਜੀ। ਇਹ ਵੀ ਸਾਡੇ ਦਾਖਾ ਈਸੇਵਾਲ ਕਲੱਬ ਵੱਲੋਂ ਤੇ ਹੋਰ ਕਈ ਮੈਂਬਰਾਂ ਵੱਲੋਂ ਯੋਗਦਾਨ ਪਾ ਕੇ ਇਹ ਗੁਰਦੁਆਰੇ ਤੋਂ ਦਿੱਤੇ ਜਾਣ, ਹਾਂਜੀ, ਤਾਂ ਲੋਕ ਉਹਨੂੰ ਇੱਕ ਪ੍ਰਸ਼ਾਦ ਸਮਝ ਕੇ ਆਪਣੇ ਘਰ ਲੈ ਕੇ ਜਾਣਗੇ, ਆਪਣੇ ਖੇਤਾਂ 'ਚ ਲੈ ਕੇ ਜਾਣਗੇ ਤੇ ਉਹ ਉਹਨੂੰ ਪਾਲਣਗੇ।
ਠੀਕ ਹੈ ਜੀ।
ਸਾਡਾ ਜਿਹੜਾ ਸਕਸੈਸ ਰੇਟ ਹੈ, ਉਹ ਤਕਰੀਬਨ 80% ਹੈ। ਹਾਂਜੀ। ਜਿਹੜਾ ਕਿ ਪਰ ਇਹ ਕਹਿੰਦੇ ਆ ਨਾ ਵੀ ਜਿਹਨੇ ਲਗਾਣੇ ਆ ਉਹਨੇ ਲਗਾਈ ਜਾਣੇ ਆ, ਜਿਹਨੇ ਚਾਲਣੇ ਉਹਨੇ ਚਾਲੀ ਜਾਣੇ ਆ। ਪਰ ਅਸੀਂ ਆਪਦਾ ਕੰਮ ਜਾਰੀ ਰੱਖਾਂਗੇ, ਉਹ ਆਪਦਾ ਕੰਮ ਜਾਰੀ ਰੱਖਣਗੇ।
ਠੀਕ ਹੈ।
ਪੰਜਾਬੀ ਪੂਰੀ ਬੋਲਦੇ ਆ ਜੀ, ਮੇਰੇ ਗ੍ਰੈਂਡ ਚਿਲਡਰਨ ਵੀ ਪੰਜਾਬੀ ਬੋਲਦੇ ਆ।
ਸਾਰੇ ਪੰਜਾਬੀ ਬੋਲਦੇ ਹੋ, ਪੰਜਾਬੀ ਸਿਖਾਈ ਹੈ ਪੂਰੀ?
ਹਾਂਜੀ, ਮੇਰੇ ਚਾਰ। ਜਦੋਂ ਪੇਰੈਂਟਸ ਇਹ ਸੋਚਦੇ ਆ ਕਿ ਮੇਰੇ ਬੱਚੇ ਨੂੰ ਉੱਥੇ ਸਟੂਡੈਂਟ ਦੀ ਐਡਮਿਸ਼ਨ ਮਿਲ ਗਈ ਤਾਂ, ਪਰ ਉਹ ਇੱਕ ਇਮੀਗ੍ਰੇਸ਼ਨ ਨਹੀਂ ਮਿਲੀ ਉਹਨੂੰ, ਰੈਜ਼ੀਡੈਂਸੀ ਨਹੀਂ ਮਿਲੀ। ਹੁਣ ਤੁਸੀਂ ਜਿਹੜੇ ਉਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ ਵੀ ਦੇਖੋ, ਪੜ੍ਹਾਈ ਕਰਨ ਜਾ ਰਹੇ ਆ, ਪੜ੍ਹਾਈ ਕਰਕੇ ਅਗਰ ਉੱਥੇ ਐਡਜਸਟ ਹੋ ਗਏ, ਵੈਰੀ ਗੁੱਡ। ਅਗਰ ਨਹੀਂ ਵੀ ਹੁੰਦੇ ਤਾਂ ਉਹਨਾਂ ਨੇ ਅਗਰ ਪੜ੍ਹਾਈ ਠੀਕ ਤਰੀਕੇ ਨਾਲ ਕੀਤੀ ਹੋਈ ਆ, ਉਹ ਇੱਥੇ ਆ ਕੇ ਵੀ ਅੱਛੀਆਂ ਜੌਬ ਹਾਸਲ ਕਰ ਸਕਦੇ ਆ। You know, ਕਈ ਮੈਂ ਲੜਕੀਆਂ ਦੀ ਇੰਟਰਵਿਊ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੜੇ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਹੈ, ਬੜੀ ਅੱਛੀ ਐਜੂਕੇਸ਼ਨ ਹੈ, ਸਭ ਕੁਝ ਹੈ। ਫਿਰ ਵੀ ਉਹ ਕਈ ਵਾਰੀ ਦੱਸਦੇ ਆ ਬੱਚੇ ਕਿ ਸੁਣੀ ਜੀ, ਮੈਂ ਤਾਂ ਵੈਸੇ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਤਾਂ ਵਾਪਸ ਜਾਣਾ ਚਾਹੁੰਦੀ ਹਾਂ। ਪਰ ਪੇਰੈਂਟਸ ਕਹਿੰਦੇ ਆ, ਤੂੰ ਇਮੀਗ੍ਰੇਸ਼ਨ ਲੈ ਕੇ ਹੀ ਆਈਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਦਾਖਾ। ਲਗਭਗ ਮੈਂ ਦੋ ਤਿੰਨ ਵੀਡੀਓ ਪਿੰਡ ਦਾਖੇ ਦੀ ਬਣਾ ਚੁੱਕਾ ਹਾਂ। ਪਿੱਛੇ ਜਿਹੇ ਤੁਹਾਨੂੰ ਦਿਖਾਇਆ ਸੀਗਾ ਕਿ ਮਾਸਟਰ ਜਗਤਾਰ ਸਿੰਘ ਜੀ ਨੇ, ਜਿਨ੍ਹਾਂ ਦੀ ਉਹਨਾਂ ਟੀਮ ਨੇ ਕਾਫੀ ਦਰਖਤ ਬੀਜੇ, 2000 ਤੋਂ ਪਲੱਸ ਦਰਖਤ ਬੀਜ ਕੇ, ਇਕੱਲੇ ਬੀਜੇ ਵੀ ਨਹੀਂ, ਉਹਨਾਂ ਨੂੰ ਪਾਲ ਕੇ ਵੀ ਦਿਖਾਇਆ ਤੇ ਬੜਾ ਕੁਝ ਤੁਹਾਨੂੰ ਦਿਖਾਇਆ। ਤੇ ਜਦੋਂ ਆਪਾਂ ਕੰਮ ਕਰਦੇ ਹਾਂ ਕੋਈ, ਇੱਕ ਤਾਂ ਹੁੰਦਾ ਮਿਹਨਤ ਕਰਨ ਵਾਲਾ, ਅੱਗੇ ਮਿਹਨਤ ਕਰਦਾ, ਪਰ ਕੋਈ ਵੀ ਕੰਮ ਹੋਵੇ ਬਿਨਾਂ ਪੈਸਿਆਂ ਤੋਂ, ਬਿਨਾਂ ਫੰਡ ਤੋਂ ਨਹੀਂ ਹੁੰਦਾ। ਤੇ ਅੱਜ ਤੁਹਾਨੂੰ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ ਜੋ ਇਹਨਾਂ ਦੀ ਟੀਮ ਦੇ ਪਿੱਛੇ ਇਹਨਾਂ ਦੀ ਬੈਕ ਬਣਦੇ ਆ, ਇਹਨਾਂ ਦੀ ਰੀੜ੍ਹ ਦੀ ਹੱਡੀ ਆ ਕਹਿ ਲਈਏ ਜੇ ਆਪਾਂ, ਤਾਂ ਗਲਤ ਨਹੀਂ ਹੋਵੇਗਾ। ਉਹਨਾਂ ਦਾ ਨਾਮ ਹੈ ਜਗਮੋਹਣ ਸਿੰਘ ਸੇਖੋਂ ਜੀ। ਜਗਮੋਹਣ ਸਿੰਘ ਸੇਖੋਂ ਜੀ ਕਾਫੀ ਪੰਜ ਦਹਾਕਿਆਂ ਤੋਂ ਵੱਧ ਕੇ ਸਮਾਂ ਪਰਦੇਸ ਵਿੱਚ ਰਹਿੰਦੇ ਨੇ, ਕੈਨੇਡਾ ਵਿੱਚ ਰਹਿੰਦੇ ਨੇ, ਪਰ ਫਿਰ ਵੀ ਹੁਣ ਤੱਕ ਆਪਦੀ ਧਰਤੀ ਨਾਲ, ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਨੇ, ਫਿਕਰ ਰੱਖਦੇ ਨੇ ਪੰਜਾਬ ਦੀ ਧਰਤੀ ਦਾ, ਪੰਜਾਬ ਦੇ ਬੱਚਿਆਂ ਦਾ, ਪੰਜਾਬ ਦੀ ਨੌਜਵਾਨੀ ਦਾ। ਹੁਣ ਮਿਲਦੇ ਹਾਂ ਆਪਾਂ ਜਗਮੋਹਣ ਸਿੰਘ ਸੇਖੋਂ ਜੀ ਨੂੰ, ਨਾਲੇ ਉਹਨਾਂ ਦੇ ਵਿਚਾਰ ਸੁਣਦੇ ਹਾਂ, ਕਰਦੇ ਹਾਂ ਸਵਾਗਤ।
ਇਹ ਬਾਈ ਜਗਮੋਹਣ ਸਿੰਘ ਸੇਖੋਂ ਜੀ ਦਾ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਆਪਣਾ ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਸਮਾਂ ਬਿਤਾ ਰਹੇ ਹੋ ਜੀ।
Thank you ਜੀ, ਮੈਨੂੰ ਤੁਹਾਡੇ ਨਾਲ ਮਿਲ ਕੇ ਬੜੀ ਖੁਸ਼ੀ ਹੋਈ। ਤੁਹਾਡੇ ਸਭ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ। ਜਗਮੋਹਣ ਸੇਖੋਂ ਜੀ, ਮੈਂ ਦੇਖਿਆ ਜਿਵੇਂ ਪਿੰਡ ਦਾਖਾ ਦੇ ਹਾਲਾਤ ਅੱਜ ਤੋਂ 10 ਸਾਲ ਪਹਿਲਾਂ ਕੁਝ ਹੋਰ ਸੀ, ਜਿਵੇਂ ਛੱਪੜ ਵੀ ਖੁੱਲ੍ਹਾ ਪਿਆ ਸੀਗਾ, ਕੋਈ ਦਰਖਤ ਨਹੀਂ ਸੀਗਾ। ਜੇ ਅੱਜ ਮੈਂ ਪਿੰਡ ਦਾਖੇ ਵਿੱਚ ਵੜਦਾ ਵਾਂ, ਮੈਨੂੰ ਹਰਿਆਲੀ ਹਰਿਆਲੀ ਦਿਖ ਰਹੀ ਹੈ, ਕਾਫੀ ਸੁਧਾਰ ਹੋਇਆ ਵਾ, ਜਿਹਦੇ ਵਿੱਚ ਤੁਹਾਡੀ ਪ੍ਰਸ਼ੰਸਾ ਬਹੁਤ ਹੁੰਦੀ ਆ, ਤੁਹਾਡਾ ਨਾਮ ਬਹੁਤ ਲਿਆ ਜਾਂਦਾ ਕਿ ਜਗਮੋਹਣ ਸਿੰਘ ਸੇਖੋਂ ਜੀ ਕਰਕੇ ਇਹ ਹੋਇਆ, ਜਗਮੋਹਣ ਸਿੰਘ ਸੇਖੋਂ ਜੀ ਕਰਕੇ ਇਹ ਹੋਇਆ। ਤੁਸੀਂ ਇਸ ਹਰਿਆਲੀ ਦੇ ਵਿੱਚ, ਇਸ ਖੁਸ਼ਹਾਲੀ ਵਿੱਚ ਤੁਹਾਡਾ ਕੀ ਕੀ ਯੋਗਦਾਨ ਰਿਹਾ?
ਦੇਖੋ ਜੀ, ਮੈਂ ਬਚਪਨ ਤੋਂ ਮੈਨੂੰ ਦਰਖਤ ਲਗਾਉਣ ਦਾ, ਦਰਖਤ ਪਾਲਣ ਦਾ ਬਹੁਤ ਸ਼ੌਕ ਰਿਹਾ ਤੇ ਉਸ ਆਪਣੀ ਇੱਕ ਹੈਬਿਟ ਨੂੰ, ਆਪਣੀ ਇੱਕ ਹੌਬੀ ਨੂੰ, ਕੀ ਕਹਿੰਦੇ ਆ, ਮੈਂ ਹਮੇਸ਼ਾ ਲਾਈਵ ਰੱਖਣ ਦੀ ਕੋਸ਼ਿਸ਼ ਕਰਦਾ। ਤੇ ਸਾਡੀ ਇੱਕ ਜਥੇਬੰਦੀ ਹੈ ਕੈਨੇਡਾ ਦੇ ਵਿੱਚ, ਜਿਹੜੀ ਕਿ ਇਸ ਨੂੰ ਅਸੀਂ ਕਹਿੰਦੇ ਹਾਂ ਦਾਖਾ ਈਸੇਵਾਲ ਕਲੱਬ।
ਅੱਛਾ ਜੀ। ਠੀਕ ਹੈ ਜੀ।
ਦਾਖਾ ਈਸੇਵਾਲ ਕਲੱਬ ਦੇ ਸਾਡੇ ਈਸੇਵਾਲ ਤੋਂ ਬੜੇ ਮੈਂਬਰ ਹਨ, ਦਾਖੇ ਦੇ ਬੜੇ ਮੈਂਬਰ ਹਨ, ਜੋ ਕਿ ਇੱਥੋਂ ਜੰਮੇ ਪਲੇ ਪੜ੍ਹੇ ਤੇ ਉਹ ਬਾਹਰਲੇ ਦੇਸ਼ 'ਚ ਕੈਨੇਡਾ ਪਹੁੰਚੇ। ਸੋ ਸਾਡੀ ਜਥੇਬੰਦੀ ਮਿਲ ਕੇ ਇਹ ਸਾਰੀ ਜਿਹੜੀ ਹੈ ਆਰਗੇਨਾਈਜ਼ ਕਰਦੀ ਹੈ। ਅਸੀਂ ਇੱਥੇ ਸਕੂਲਾਂ ਦੇ ਵਿੱਚ ਕਾਫੀ ਜੋ ਵੀ ਯੋਗਦਾਨ ਪਾ ਸਕਦੇ ਹਾਂ, ਅਸੀਂ ਉਹ ਪਾਉਂਦੇ ਹਾਂ। ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇ ਜਾਂਦੇ ਆ। ਕਾਫੀ ਦੇਰ ਪਹਿਲਾਂ ਜਦੋਂ ਹਲੇ ਕੰਪਿਊਟਰਸ ਸ਼ੁਰੂ ਹੋਏ ਸੀ, ਤਾਂ ਉਦੋਂ ਅਸੀਂ ਕੰਪਿਊਟਰਸ ਦਾ ਇੱਕ ਲੈਬ ਬਣਾ ਕੇ ਦਿੱਤੀ, ਇੱਕ ਹਾਲ ਬਣਾਇਆ ਜਿਹਦੇ ਵਿੱਚ ਕੰਪਿਊਟਰਸ ਰੱਖੇ, ਜਨਰੇਟਰ ਲੈ ਕੇ ਦਿੱਤੇ। ਇਹ ਲੜਕੀਆਂ ਦੇ ਸਕੂਲ ਦੇ ਵਿੱਚ ਅਸੀਂ ਇੱਕ ਟੀਚਰ ਦੀ ਤਨਖਾਹ ਵੀ ਦਿੰਦੇ ਰਹੇ ਤੇ ਬਾਕੀ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਕਮਰੇ ਬਣਾਉਣੇ ਸੀਗੇ। ਹਾਂਜੀ। ਇਹ ਵੀ ਸਾਡੇ ਦਾਖਾ ਈਸੇਵਾਲ ਕਲੱਬ ਵੱਲੋਂ ਤੇ ਹੋਰ ਕਈ ਮੈਂਬਰਾਂ ਵੱਲੋਂ ਯੋਗਦਾਨ ਪਾ ਕੇ ਇਹ ਜਿਹੜਾ ਅਸੀਂ ਕਾਰਜ ਪੂਰਾ ਕੀਤਾ ਗਿਆ।
ਜੀ, ਦਾਖਾ ਈਸੇਵਾਲ ਕਲੱਬ ਦੀ ਗੱਲ ਕਰਦੇ ਹੋ, ਇਹ ਤੁਸੀਂ ਮਹੀਨੇ ਬਾਅਦ ਫੰਡ ਕੱਢਦੇ ਹੋ ਉੱਥੇ ਅਲੱਗ, ਕਿਵੇਂ ਉਹ ਕਿਵੇਂ ਕੰਮ ਚੱਲਦਾ ਤੁਹਾਡਾ ਉੱਥੇ?
ਉੱਥੇ ਅਸੀਂ ਲੋੜ ਮੁਤਾਬਕ ਹਰ ਇੱਕ ਬੰਦਾ ਆਪਣੀ ਹਿੰਮਤ ਮੁਤਾਬਕ ਜੋ ਵੀ ਇਹ ਯੋਗਦਾਨ ਪਾਉਣਾ ਚਾਹੁੰਦਾ, ਉਹ ਆਪਣੇ ਉਸ ਕਲੱਬ ਦੇ ਵਿੱਚ ਪੈਸੇ ਪਾ ਦਿੰਦਾ ਤੇ ਉਹ ਅਸੀਂ ਕਹਿੰਦੇ ਹੁੰਦੇ ਫਿਰ ਇੱਥੇ ਜੁਆਇੰਟਲੀ ਹੀ ਸਕੂਲਾਂ ਦੇ ਵਿੱਚ ਤੇ ਸਕਾਲਰਸ਼ਿਪਸ ਦੇ ਵਿੱਚ ਇਸ ਕੰਮ ਤੇ ਖਰਚਦੇ ਹਾਂ। ਤੇ ਉਹਦੇ ਨਾਲ ਨਾਲ ਜੋ ਵੀ ਮੈਨੂੰ ਸ਼ੌਕ ਹੈ ਪੌਦੇ ਲਗਾਉਣ ਦਾ, ਉਹ ਮੈਂ ਸਿਰਫ ਇਕੱਲੇ ਦਾਖੇ ਪਿੰਡ ਦੇ ਵਿੱਚ ਹੀ ਨਹੀਂ ਪੌਦੇ ਲਗਾਉਣ ਦਾ ਉੱਦਮ ਕਰਦੇ ਅਸੀਂ। ਅਸੀਂ ਪੌਦੇ ਜਿਹੜੇ ਆ ਗੁਰਦੁਆਰਿਆਂ ਦੇ ਵਿੱਚ, ਬੜੀ ਦੇਰ ਤੋਂ ਮੈਨੂੰ ਇਹ ਸੀ ਕਿ ਕਿਸ ਤਰ੍ਹਾਂ ਮੈਂ ਆਰਗੇਨਾਈਜ਼ ਕਰਾਂ ਕਿ ਕੌਣ ਬੂਟੇ ਲਾਊਗਾ, ਕੌਣ ਟੋਏ ਪੱਟੂ, ਕਿੱਦਾਂ ਪਾਣੀ ਲੱਗੂਗਾ ਤੇ ਕਿੱਦਾਂ ਪਾਲੇ ਜਾਣਗੇ।
ਠੀਕ ਹੈ ਜੀ।
ਸੋ ਕਾਫੀ ਦੇਰ ਮੇਰੇ ਦਿਮਾਗ 'ਚ ਆਈਡੀਆ ਆਉਂਦਾ ਰਿਹਾ, ਪਰ ਫਿਰ ਮੈਂ ਇੱਕ ਦਿਨ ਆਪਣੇ ਆਫਿਸ ਬੈਠੇ ਨੇ ਇਹ ਸੋਚਿਆ ਕਿ ਅਗਰ ਪੌਦੇ ਅਸੀਂ ਗੁਰਦੁਆਰੇ ਤੋਂ ਦਿੱਤੇ ਜਾਣ, ਹਾਂਜੀ, ਤਾਂ ਲੋਕ ਉਹਨੂੰ ਇੱਕ ਪ੍ਰਸ਼ਾਦ ਸਮਝ ਕੇ ਆਪਣੇ ਘਰ ਲੈ ਕੇ ਜਾਣਗੇ, ਆਪਣੇ ਖੇਤਾਂ 'ਚ ਲੈ ਕੇ ਜਾਣਗੇ ਤੇ ਉਹ ਉਹਨੂੰ ਪਾਲਣਗੇ।
ਠੀਕ ਹੈ ਜੀ।
ਸਾਡਾ ਜਿਹੜਾ ਸਕਸੈਸ ਰੇਟ ਹੈ ਉਹ ਤਕਰੀਬਨ 80% ਹੈ। ਹਾਂਜੀ। ਜਿਹੜਾ ਕਿ ਜੰਗਲਾਤ ਵਾਲਿਆਂ ਦਾ ਇੰਨਾ ਵਧੀਆ, ਇੰਨਾ ਹਾਈ ਸਕਸੈਸ ਰੇਟ ਨਹੀਂ ਵੀ ਹੁੰਦਾ।
ਕਿਉਂਕਿ ਅਸੀਂ ਲੋਕਾਂ ਨੂੰ, ਉਹਨਾਂ ਨੂੰ ਅਸੀਂ ਮਹਿਸੂਸ ਕਰਾਉਂਦੇ ਹਾਂ ਕਿ ਇਹ ਜਿਹੜਾ ਪੌਦਾ ਤੁਹਾਨੂੰ ਮਿਲਿਆ ਹੈ, ਇਸ ਪੌਦੇ ਨੂੰ ਅਗਰ ਪਾਲੋਗੇ ਤਾਂ ਪੰਜਾਬ ਦੇ ਵਿੱਚ ਹਰਿਆਵਲੀ ਵਧੇਗੀ। ਤੇ ਅਸੀਂ ਇਹ ਜਿਸ ਤਰ੍ਹਾਂ ਹੈ ਟਾਹਲੀ ਸਾਹਿਬ, ਦਮਦਮਾ ਸਾਹਿਬ ਤੇ ਮੈਂ ਬਾਕੀ ਕਟਾਣੀ ਸਾਹਿਬ ਵੀ ਗਏ, ਤਲਵੰਡੀ ਭਾਈ ਕੇ ਤੇ ਹੋਰ ਕਈ ਗੁਰਦੁਆਰਿਆਂ ਦੇ ਵਿੱਚ ਜਾ ਕੇ ਅਸੀਂ ਇਹ ਜਿਹੜੇ ਪੌਦੇ ਆ ਉੱਥੇ ਰੁੱਖਦਾਨ ਦਿੰਦੇ ਆ ਤੇ ਲੋਕ ਬੜੇ ਉਤਸ਼ਾਹ ਨਾਲ ਲੈ ਕੇ ਜਾਂਦੇ ਆ। ਤੇ ਇਹ ਜਿਹੜਾ ਹੈਗਾ ਸਾਡਾ ਪਲਾਂਟੇਸ਼ਨ ਦਾ, ਰੁੱਖ ਲਾਉਣ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਇਹਨੂੰ ਮੈਂ ਹੋਰ ਵੀ ਅੱਗੇ ਵੱਡੀ ਸਕੇਲ ਤੇ ਲੈ ਕੇ ਜਾਣਾ ਚਾਹਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਤੇ ਥੋੜ੍ਹੀ ਵੱਡੀ ਪੱਧਰ ਤੇ ਪੌਦੇ ਲਗਾਏ ਜਾਇਆ ਕਰਨਗੇ।
ਜਿਵੇਂ ਤੁਸੀਂ ਦਰਖਤ ਵੀ ਭੇਜਦੇ, ਉੱਧਰੋਂ ਆਉਂਦੇ ਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਭੇਜਦੇ? ਤੁਹਾਨੂੰ ਕੀ ਲੱਗਦਾ ਅੱਜ ਤੱਕ ਕਿੰਨੇ ਕੁ ਦਰਖਤ ਵੰਡ ਚੁੱਕੇ ਹੋਵੋਗੇ, ਕਿੰਨੇ ਪੌਦੇ ਵੰਡ ਚੁੱਕੇ ਹੋਵੋਗੇ?
ਦੇਖੋ ਜੀ, ਮੇਰਾ ਖਿਆਲ ਹੈ ਕਿ ਤਕਰੀਬਨ 10,000 ਤੋਂ ਉੱਪਰ ਪੌਦਾ ਤਾਂ ਆਪਾਂ ਵੰਡ ਚੁੱਕੇ ਹਾਂ, ਲਗਵਾ ਚੁੱਕੇ ਹਾਂ, ਜਿਹੜੇ ਕਿ ਹੁਣ ਜਾ ਕੇ ਦੇਖੀਦਾ ਬੜੇ ਵਧੀਆ ਪਲ ਕੇ ਵੱਡੇ ਹੋਏ ਹੋਏ ਆ। ਬੂਟਾ ਲਾਉਣਾ ਜਿਹੜਾ ਉਹ ਓਡਾ ਵੱਡਾ ਕੰਮ ਨਹੀਂ ਜਿੰਨਾ ਕਿ ਬੂਟੇ ਨੂੰ ਪਾਲਣ ਦਾ ਕੰਮ ਹੈ।
ਸਹੀ ਗੱਲ ਹੈ।
ਤੇ ਇੱਥੇ ਜਿਹੜੀ ਆਪਣੀ ਟੀਮ ਹੈ ਪਿੰਡ ਦੀ, ਜਗਤਾਰ ਸਿੰਘ ਹੋਣੀ ਹੈ, ਸਤਨਾਮ ਹੈ ਤੇ ਸਤਨਾਮ ਸੇਖੋਂ ਹੈ, ਆਪਣੇ ਸਾਬਕਾ ਸਰਪੰਚ ਜਿਹੜੇ ਹੈ ਜੋਗਿੰਦਰ ਸਿੰਘ, ਉਹਨਾਂ ਨੇ ਵੀ ਕਾਫੀ ਸਾਡੀ ਮਦਦ ਕੀਤੀ ਤੇ ਹੁਣ ਦੀ ਜਿਹੜੀ ਪੰਚਾਇਤ ਹੈ ਉਹ ਸਾਨੂੰ ਬਹੁਤ ਸਹਿਯੋਗ ਦੇ ਰਹੀ ਹੈ ਇਸ ਕੰਮ ਦੇ ਵਿੱਚ।
ਹਾਂਜੀ।
ਟੈਂਕਰ ਵਗੈਰਾ ਰੱਖੇ ਹੈ, ਪਾਣੀ ਲਾਉਣਾ ਬੂਟਿਆਂ ਨੂੰ, ਉਹਨਾਂ ਦੇ ਵਾਸਤੇ ਜਿਹੜੇ ਟਰੀ ਗਾਰਡ ਲਵਾਉਣੇ। ਤੇ ਸੋ ਹੌਲੀ ਹੌਲੀ ਵਕਤ ਆਏਗਾ ਕਿ ਹੋਰ ਵੀ ਪੌਦੇ ਜਿਹੜੇ ਵੱਧ ਤੋਂ ਵੱਧ ਲਗਾਏ ਜਾਣਗੇ। ਜਿਹੜਾ ਦੇਸੀ ਅੰਬ ਹੈ, ਨਿੰਮ ਹੈ ਤੇ ਜਾਮਣ, ਮੈਂ ਇਹਨੂੰ ਜ਼ਿਆਦਾ ਪ੍ਰਮੋਟ ਕਰਦਾ।
ਅੱਛਾ ਜੀ।
ਦੇਸੀ ਅੰਬ ਜਿਹੜਾ, ਉਹਦਾ ਲਪੇਟ ਜਿਹੜੀ ਆ, ਉਹ ਬੋਹੜ ਵਾਂਗੂ ਬਹੁਤ ਵੱਡਾ ਭਾਰੀ ਦਰਖਤ ਬਣਦਾ ਹੈ ਔਰ ਉਹ ਸਦਾ ਹਰਿਆਵਲ ਰਹਿੰਦਾ ਹੈ। ਉਹਦੇ ਪੱਤੇ ਝੜਦੇ ਨਹੀਂ ਗੇ, ਉਹਦੀ ਗਰਮੀਆਂ ਵਿੱਚ ਵੀ, ਸਰਦੀਆਂ ਵਿੱਚ ਵੀ ਉਹਦੀ ਛਾਂ, ਉਹਦੀ ਹਰਿਆਲੀ ਰਹਿੰਦੀ ਹੈ ਔਰ ਉਹਦੇ ਉੱਤੇ ਸੈਂਕੜੇ ਪੰਛੀ ਆ ਕੇ ਬੈਠਦੇ ਆ।
ਸਹੀ ਹੈ।
ਸੈਂਕੜੇ ਪੰਛੀ ਆ ਕੇ ਉਹਦੇ ਉੱਤੇ ਆਲ੍ਹਣੇ ਪਾਉਂਦੇ ਆ। ਸਾਡੇ ਜਿਹੜੇ ਪੰਛੀ ਹੈ, ਉਹਨੂੰ ਤਾਂ ਹੀ ਉੱਥੇ ਉਹਨਾਂ ਦਾ ਅਗਰ ਹੈਬੀਟੈਟ ਹੋਏਗਾ ਤਾਂ ਹੀ ਉਹ ਉੱਥੇ ਇੱਥੇ ਰਹਿਣਗੇ, ਉਹ ਆਪਦੇ ਬੱਚੇ ਪਾਲਣਗੇ। ਸੋ ਅਸੀਂ ਇਸ ਟੀਚੇ ਦੇ ਨਾਲ ਜੋ ਵੀ ਹੈ ਸਦਾ ਗ੍ਰੀਨ ਜਿਹੜੇ ਦਰਖਤ ਉਹ ਲਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਨਿੰਮ ਕਾਫੀ ਘਟ ਰਹੀ ਹੈ। ਮੈਨੂੰ ਬੜੇ ਲੋਕਾਂ ਨੇ ਨਿੰਮ ਦੀ ਜਿਹੜੀ ਹੈ ਫਰਮਾਇਸ਼ ਕੀਤੀ ਸੀ ਕਿ ਜੀ ਸਾਨੂੰ ਨਿੰਮ ਵੀ ਭੇਜੋ, ਜਾਮਣ ਵੀ ਭੇਜੋ। ਅਸੀਂ ਬੂਟੇ ਜਿਹੜੇ ਆ ਉਹਨਾਂ ਦੇ ਵਿੱਚ ਔਲਾ, ਨਿੰਬੂ ਵੀ ਦਿੰਦੇ ਆ, ਪਰ ਉਹ ਫਲਦਾਰ ਬੂਟੇ ਆ, ਕੋਈ ਗੱਲ ਨਹੀਂ। ਪਰ ਜ਼ਿਆਦਾਤਰ ਜਾਣੀ ਸਾਡੀ ਜਿਹੜੀ ਹੈ ਉਹ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੇ ਬੂਟੇ ਵੱਡੇ ਹੋਣ, ਉਹਨਾਂ ਉੱਪਰ ਪੰਛੀ ਬੈਠਣ, ਉਹਦੇ ਨੀਚੇ ਬੱਚੇ ਬੈਠਣ ਤੇ ਜਿਹੜੇ ਹੈ ਉਹ ਪੰਜਾਬ ਦੇ ਵਾਤਾਵਰਨ ਨੂੰ ਠੀਕ ਕਰਨ ਵਿੱਚ ਸਹਾਈ ਹੋਣ।
ਤੁਸੀਂ ਦਰਖਤਾਂ ਦੀ ਗੱਲ ਕੀਤੀ, ਪੰਛੀਆਂ ਦੀ ਗੱਲ ਕੀਤੀ ਕਿ ਆਲ੍ਹਣੇ ਬਣਨਗੇ, ਹੈ ਨਾ? ਪਰ ਤੁਹਾਨੂੰ ਤੁਸੀਂ ਬਾਹਰ ਬੈਠੇ ਹੁੰਦੇ ਹੋ, ਜਦੋਂ ਟਾਈਮ ਆਉਂਦਾ ਅੱਗ ਲਾਉਣ ਦਾ, ਕਿਸਾਨ ਅੱਗ ਲਾਉਂਦੇ ਆ, ਕਿਸਾਨ ਭਰਾ ਅੱਗ ਲਾਉਂਦੇ ਆ ਜਾਂ ਹੋਰ ਕਈ ਕਾਰਨ ਬਣ ਜਾਂਦੇ ਅੱਗ ਲੱਗਣ ਦੇ, ਦਰਖਤ ਜਲਦੇ ਆ। ਕਈ ਵਾਰ ਦੇਖਿਆ ਪੰਛੀ, ਛੋਟੇ ਛੋਟੇ ਬੱਚੇ ਵੀ ਵਿੱਚ ਜਲੇ ਹੁੰਦੇ ਆ, ਦੇਖਦੇ ਆ, ਰੂਹ ਇੱਥੇ ਕੰਬ ਉੱਠਦੀ ਆ।
ਬਿਲਕੁਲ ਜੀ, ਬਿਲਕੁਲ।
ਕੰਬ ਉੱਠਦੀ, ਸਾਡੇ ਕੰਬ ਉੱਠਦੀ ਕਿ ਬੱਚੇ ਜਲਦੇ ਦੇਖੇ ਆ। ਕੀ ਤੁਹਾਨੂੰ ਉਸ ਵਕਤ ਜਦੋਂ ਬੱਚੇ ਜਲਦੇ ਦੇਖਦੇ ਹੋ, ਕੀ ਮਹਿਸੂਸ ਹੁੰਦਾ, ਉਦੋਂ ਕੀ ਕਰਦੇ ਹੋ?
ਦੇਖੋ ਜੀ, ਬਹੁਤ ਦੁੱਖ ਹੁੰਦਾ ਹੈ, ਠੀਕ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਇੱਕ ਨੂੰ ਐਜੂਕੇਟ ਕਰਨ ਦੀ ਵੀ ਜਿਨ੍ਹਾਂ ਨੇ ਵੀ ਪੱਤੇ ਵਗੈਰਾ ਜਾਂ ਕੁਝ ਹੋਰ ਚੀਜ਼ ਬਾਲਣੀ ਹੈ, ਉਹ ਦਰਖਤ ਤੋਂ 20 ਫੁੱਟ ਦੂਰ ਬਾਲੋ, ਕਿਉਂਕਿ ਕਿਸੇ ਵੀ ਪੌਦੇ ਨੂੰ ਜਦੋਂ ਜ਼ਰੂਰਤ ਤੋਂ ਜ਼ਿਆਦਾ ਸੇਕ ਲੱਗ ਜਾਂਦਾ, ਉਹਦੀ ਗਰੋਥ ਬੰਦ ਹੋ ਜਾਂਦੀ ਹੈ। ਹਾਂਜੀ। ਉਹ ਵਧਦਾ ਨਹੀਂ ਉਦੋਂ ਬਾਅਦ। ਸੋ ਇਸ ਲਈ ਅਸੀਂ ਹਮੇਸ਼ਾ ਇਸ ਗੱਲ ਦੱਸਦੇ ਹਾਂ ਲੋਕਾਂ ਨੂੰ ਜਿਹੜੇ ਲੈ ਕੇ ਜਾਂਦੇ ਆ ਵੀ ਇਹਦੇ ਥੱਲੇ, ਇਹਦੇ ਨਜ਼ਦੀਕ ਅੱਗ ਨਾ ਬਾਲੋ ਤੇ ਦੂਰ ਬਾਲੋ ਬੜਾ। ਬਾਕੀ ਜੋ ਤੁਸੀਂ ਦੱਸਿਆ ਕਿ ਦੁੱਖ ਬਹੁਤ ਹੁੰਦਾ, ਪਰ ਇਹ ਕਹਿੰਦੇ ਆ ਨਾ ਵੀ ਜਿਹਨੇ ਲਗਾਣੇ ਆ ਉਹਨੇ ਲਗਾਈ ਜਾਣੇ ਆ, ਜਿਹਨੇ ਜਾਲਣੇ ਉਹਨੇ ਜਾਲੀ ਜਾਣੇ ਆ, ਪਰ ਅਸੀਂ ਆਪਦਾ ਕੰਮ ਜਾਰੀ ਰੱਖਾਂਗੇ, ਉਹ ਆਪਦਾ ਕੰਮ ਜਾਰੀ ਰੱਖਣਗੇ। ਪਰ ਜਿੱਤ ਅਖੀਰ ਸਾਡੀ ਹੋਏਗੀ। ਜਿਹੜਾ ਹੈ ਪੌਦੇ ਬਹੁਤ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਪੌਦੇ ਪਲ ਕੇ ਜਵਾਨ ਹੋ ਚੁੱਕੇ ਆ ਤੇ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਬੈਚਸ, ਆਉਣ ਵਾਲੀਆਂ ਵੀ ਦਰਖਤਾਂ ਦੀਆਂ ਜਿਹੜੀਆਂ, ਉਹ ਅਸੀਂ ਸਮਰ ਦੇ ਵਿੱਚ ਜਦੋਂ ਮਾਨਸੂਨ ਸੀਜ਼ਨ ਹੁੰਦਾ, ਉਦੋਂ ਸਪੈਸ਼ਲੀ ਵੱਧ ਤੋਂ ਵੱਧ ਬੂਟੇ ਅਸੀਂ ਜਿਹੜੇ ਆ ਉਹ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਤੇ ਲਗਵਾਉਣ ਦੀ ਕੋਸ਼ਿਸ਼ ਕਰਦੇ ਹਾਂ।
ਤਾਂ ਜੋ ਵਧੀਆ ਰਹਿਣ।
ਹਾਂਜੀ।
ਹੁਣ ਤੁਹਾਨੂੰ ਮਤਲਬ ਪੰਜ ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਕੈਨੇਡਾ ਗਏ ਨੂੰ। ਮੈਨੂੰ ਲੱਗਦਾ ਜਦੋਂ ਤੁਸੀਂ ਗਏ ਸੀਗੇ, ਉਦੋਂ ਤਾਂ ਕਿਸੇ ਨੂੰ ਕੈਨੇਡਾ ਦਾ ਨਾਮ ਨਹੀਂ ਲੈਣਾ ਆਉਂਦਾ ਹੋਣਾ। ਹੁਣ ਵੀ ਕੈਨੇਡਾ ਹੀ ਕਹਿੰਦੇ, ਕੈਨੇਡਾ ਨਹੀਂ ਕਹਿੰਦੇ ਆਪਾਂ। ਉਦੋਂ ਵੀ ਲੋਕੀ ਇਹ ਕਹਿੰਦੇ, "ਇਹ ਪਤਾ ਨਹੀਂ ਕਿੱਥੇ ਗਿਆ, ਬਲੈਤ ਗਿਆ", ਮੈਨੂੰ ਲੱਗਦਾ ਸ਼ਾਇਦ ਬਜ਼ੁਰਗਾਂ ਹੀ ਕਹਿੰਦੇ ਹੋਣਗੇ। ਹਾਂਜੀ। ਜਾਂ ਕੁਝ ਹੋਰ ਵੀ। ਉਦੋਂ ਤੁਸੀਂ ਕਿਵੇਂ ਐ ਮਨ ਬਣਾ ਲਿਆ ਉੱਥੇ ਇੰਨੇ ਦੂਰ ਜਾਣ ਦਾ? ਕਿੱਧਰੋਂ ਤੁਹਾਡਾ ਕਿਵੇਂ ਸੰਜੋਗ ਰਲੇ?
ਮੇਰੀ ਵੀਰ ਜੀ, as a matter of fact, ਮੈਂ ਕਾਲਜ 'ਚ ਪੜ੍ਹਦਾ ਸੀ ਜਦੋਂ, ਮੇਰੀ ਆਰਮੀ 'ਚ ਸਿਲੈਕਸ਼ਨ ਹੋ ਗਈ ਸੀ।
ਠੀਕ ਹੈ ਜੀ।
So I was selected as a commissioned officer ਤੇ ਆਫੀਸਰ ਟ੍ਰੇਨਿੰਗ ਸਕੂਲ ਮਦਰਾਸ ਤੋਂ ਮੈਨੂੰ ਜੁਆਇਨਿੰਗ ਰਿਪੋਰਟਸ ਵੀ ਆ ਗਈਆਂ। ਮੇਰੇ ਫਾਦਰ ਸਾਹਿਬ ਨਹੀਂ ਸੀ ਚਾਹੁੰਦੇ ਮੈਂ ਆਰਮੀ ਜੁਆਇਨ ਕਰਾਂ। ਉਹਨਾਂ ਨੇ ਫਿਰ ਇਹ ਪਲਾਨ ਬਣਾਈ ਕਿ ਚਲੋ ਬੇਟੇ, ਤੁਸੀਂ ਕੈਨੇਡਾ ਚਲੇ ਜਾਓ। ਮੈਨੂੰ ਤੇ ਮੇਰੇ ਇੱਕ ਦੋਸਤ ਨੂੰ ਉਹਨਾਂ ਨੇ ਕੈਨੇਡਾ ਭੇਜ ਲਿਆ। ਚਲੋ ਅਸੀਂ ਉੱਥੇ ਗਏ, ਜਿੱਥੇ ਵੀ ਪ੍ਰਮਾਤਮਾ ਨੇ ਅੰਨਦਾਣਾ ਲਿਖਿਆ ਸੀ ਉੱਥੇ ਪਹੁੰਚ ਗਏ। ਤੇ ਪਰ ਇਸ 50 ਸਾਲ ਦੇ ਵਿੱਚ ਇੰਡੀਆ ਦੇ ਵਿੱਚ ਵੀ ਬਹੁਤ ਵੱਡੀ ਤਬਦੀਲੀ ਆਈ ਹੈ, ਕੈਨੇਡਾ ਦੇ ਵਿੱਚ ਵੀ ਬਹੁਤ ਵੱਡੀ ਤਬਦੀਲੀ ਆਈ ਹੈ। ਜਦੋਂ ਮੈਂ ਕੈਨੇਡਾ ਗਿਆ, ਉਦੋਂ ਸਾਰੇ ਅੰਟੇਰੀਓ ਸੂਬੇ ਦੇ ਵਿੱਚ ਇੱਕ ਗੁਰਦੁਆਰਾ ਸੀਗਾ।
ਅੱਛਾ ਜੀ।
ਤੇ ਸਾਰੇ almost everybody knew everybody, ਹਰ ਇੱਕ ਇੱਕ ਦੂਜੇ ਨੂੰ ਜਾਣਦੇ ਸੀ ਤਕਰੀਬਨ। ਹੁਣ ਉੱਥੇ ਸੈਂਕੜੇ ਗੁਰਦੁਆਰੇ ਆ।
ਅੱਛਾ ਜੀ।
ਹਾਂਜੀ, ਤੇ ਟੋਰਾਂਟੋ ਵੀ ਇੱਕ ਉਸ ਟਾਈਮ ਤੇ ਕੈਨੇਡਾ ਵਿੱਚ ਸਿਰਫ ਤਿੰਨ ਹੀ ਸ਼ਹਿਰ ਸੀਗੇ ਨੋਨ, ਜਿਹਨਾਂ ਦਾ ਨਾਮ ਸੀ ਮੌਂਟਰੀਅਲ, ਹਾਂਜੀ, ਟੋਰਾਂਟੋ ਤੇ ਵੈਨਕੂਵਰ। ਅੱਛਾ ਜੀ। ਵਿਨੀਪੈਗ, ਕੈਲਗਰੀ, ਇਹ ਸਭ ਛੋਟੇ ਛੋਟੇ ਸ਼ਹਿਰ ਸੀਗੇ। ਮੈਂ ਜਦੋਂ ਫਸਟ ਟਾਈਮ ਕੈਲਗਰੀ ਲੈਂਡ ਕੀਤਾ, ਹਾਂਜੀ, ਤਾਂ ਉਹਨਾਂ ਦੀ ਏਅਰਪੋਰਟ ਜਿਹੜੀ ਸੀ ਉਸ ਟਾਈਮ ਤੇ ਕੈਲਗਰੀ ਦੀ, ਉਹ ਇੱਕ ਏਦਾਂ ਜਿਸ ਤਰ੍ਹਾਂ ਕਿ ਬਹੁਤ ਵੱਡੀ ਫੈਕਟਰੀ ਦਾ ਸ਼ੈੱਡ ਹੁੰਦਾ ਹੈ, ਹਾਂਜੀ, ਜਾਂ ਕਿਸੇ ਵੇਅਰ ਹਾਊਸ ਦਾ ਸ਼ੈੱਡ ਹੁੰਦਾ ਹੈ, ਇਸ ਕਿਸਮ ਦੀ ਬਿਲਡਿੰਗ ਸੀ। ਪਰ ਹੁਣ ਉਹ ਬੜੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ। ਇੱਥੇ ਹੁਣ ਜਦੋਂ ਅਸੀਂ ਆਉਂਦੇ ਹਾਂ, ਮੈਂ ਤਾਂ ਵੈਸੇ ਹਰ ਸਾਲ ਆਉਂਦਾ ਰਹਿੰਦਾ, ਪਰ ਇਹ ਹੈ ਕਿ ਆ ਕੇ ਦੇਖੀਦਾ ਬਹੁਤ ਚੇਂਜ ਹੁੰਦੀ ਹੈ, ਨਵੀਆਂ ਬਿਲਡਿੰਗਾਂ ਬਣੀਆਂ ਹੁੰਦੀਆਂ, ਕਈ ਚੌਕ ਐਸੇ ਜਿਨ੍ਹਾਂ ਦੀ ਪਛਾਣ ਨਹੀਂ ਆਉਂਦੀ। ਤੇ ਆਹ ਸਪੈਸ਼ਲੀ ਜਿਹੜਾ ਬ੍ਰਿਜ ਆਪਣੇ ਬਣਾਇਆ ਲੁਧਿਆਣਾ ਟੂ ਮੋਗਾ, ਜਿਹੜੇ you know Mullapur ਦੇ ਉੱਪਰ ਦੀ ਜਾ ਰਿਹਾ, ਜਗਰਾਉਂ ਦੇ ਉੱਪਰ ਦੀ ਜਾ ਰਿਹਾ ਤੇ ਜਾਂ ਚੰਡੀਗੜ੍ਹ ਨੂੰ ਜਦੋਂ ਜਾਂਦੇ ਆ, ਤਾਂ ਇਹ ਜਦੋਂ ਸ਼ਹਿਰਾਂ ਦੀ ਸ਼ਕਲ, ਚੌਂਕ ਜਿਹੜੇ ਆ, ਇੰਟਰਸੈਕਸ਼ਨ ਆ, ਉਹਨਾਂ ਦੀ ਸ਼ਕਲ ਬਦਲ ਗਈ ਹੈ, ਬਿਲਡਿੰਗਸ ਨਵੀਆਂ ਬਹੁਤ ਖੜੀਆਂ ਹੋਈਆਂ।
ਹਾਂਜੀ ਹਾਂਜੀ ਉਹ ਸਾਰੇ ਸ਼ਹਿਰਾਂ ਦੇ ਉੱਪਰ ਬਾਈਪਾਸ ਕੱਢਿਆ।
ਸੋ ਉਹ ਦੇਖ ਕੇ ਖੁਸ਼ੀ ਹੁੰਦੀ ਹੈ। It's a world class highway now.
ਤੁਸੀਂ ਉਧਰ ਗਏ ਕਿ ਕਿੰਨੇ ਸਾਲ ਹੋਏ? ਕੁਮਾਰੇ ਹੁੰਦੇ ਹੋਵੋਗੇ ਜਦੋਂ ਤੁਸੀਂ ਗਏ ਸੀਗੇ?
ਹਾਂਜੀ।
ਹੈਨਾ?
ਹਾਂਜੀ।
ਮੈਰਿਜ ਬਾਅਦ ਚ ਹੁੰਦੀ ਹੈ।
ਮੈਂ ਸਟੂਡੈਂਟ ਸੀਗਾ, ਕਾਲਜ ਪੜ੍ਹਦਾ ਸੀ। ਮੈਂ ਹਲੇ ਆਪਣੀ ਬੀਏ ਵੀ ਕੰਪਲੀਟ ਨਹੀਂ ਸੀ ਕੀਤੀ ਜਦੋਂ ਮੈਂ, ਕਹਿੰਦੇ ਹੁੰਦੇ ਆ, ਆਰਮੀ ਸਿਲੈਕਟ ਹੋਇਆ ਤੇ ਉਦੋਂ ਸਿਲੈਕਸ਼ਨ ਤੋਂ ਬਸ 2-3 ਮਹੀਨੇ ਬਾਅਦ ਹੀ ਮੇਰੇ ਫਾਦਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਤੇ ਮੈਂ ਕੈਨੇਡਾ ਪਹੁੰਚ ਗਿਆ। So I was very young, I was only, ਮੈਂ ਸਿਰਫ, ਮੇਰੀ ਉਮਰ 20 ਸਾਲ ਦੀ ਸੀ ਜਦੋਂ ਮੈਂ ਕੈਨੇਡਾ ਚਲਿਆ ਗਿਆ।
20 ਸਾਲ ਦੇ ਚਲੇ ਕੈਨੇਡਾ ਚਲੇ ਗਏ ਤੇ ਉਹ ਬੱਚੇ ਵੀ ਤੁਹਾਡੇ ਉਧਰ ਹੋਏ, ਉਧਰ ਹੀ ਹੋਏ ਸੀ ਬੱਚੇ, ਸਭ ਕੁਝ ਸਿਟੀਜ਼ਨ ਹੋਣਗੇ। ਫਿਰ ਐਸਾ ਕਿਆ ਤੁਸੀਂ ਪੰਜਾਬ 'ਚ ਥੋੜਾ ਫਿਰ ਵੀ ਮਨ ਲੱਗਦਾ ਕਿ ਤੁਹਾਡੇ ਬੱਚਿਆਂ ਦੇ ਮਨ ਲੱਗਦਾ? ਪਹਿਲਾਂ ਤਾਂ ਬੱਚਿਆਂ ਦਾ ਮਨ ਵੀ ਲੱਗਦਾ ਤਾਂ ਪੰਜਾਬ 'ਚ ਜਾਂ ਤੁਹਾਡਾ ਇਕੱਲਿਆਂ ਦਾ ਮਨ ਲੱਗਦਾ ਹੁਣ ਇੱਧਰ?
ਨਹੀਂ, ਮੇਰੇ ਬੱਚੇ ਵੀ, ਕੀ ਕਹਿੰਦੇ ਹੁੰਦੇ, ਜਦੋਂ ਆਉਂਦੇ ਆ ਉਹ ਲਾਈਕ ਕਰਦੇ ਆ। ਬੜੇ ਲੋਕ ਇੱਥੇ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਇਹ ਬੜੀ ਪ੍ਰੋਬਲਮ ਆ ਕਿ ਉਹ ਕਹਿੰਦੇ ਜੀ ਸਾਡੇ ਬੱਚੇ ਇੰਡੀਆ ਜਾਣਾ ਨਹੀਂ ਚਾਹੁੰਦੇ। ਸਾਡੇ ਬੱਚੇ ਕਹਿੰਦੇ ਉੱਥੇ ਗਰਮੀ ਹੈ, ਉੱਥੇ ਘੱਟਾ ਹੈ। ਇੱਕ ਵਾਰੀ ਆਏ ਸੀ, ਮੁੜ ਕੇ ਕਹਿੰਦੇ ਜੀ ਉਹ ਕੰਨ ਖਿੱਚ ਕੇ ਗਏ ਆ ਕਿ ਅਸੀਂ ਵਾਪਸ ਨਹੀਂ ਆਉਣਾ ਹੁਣ ਕਦੇ। ਚਲੋ, ਗੋਡ ਵਿਲਿੰਗ, ਪਰਮਾਤਮਾ ਦੀ ਮਿਹਰ ਹੈ, ਮੇਰੇ ਬੱਚੇ ਜਿੰਨੀ ਵਾਰੀ ਵੀ ਆਏ ਆ ਉਹਨਾਂ ਨੇ ਇੰਜੋਏ ਕੀਤਾ ਔਰ ਉਹਨਾਂ ਨੇ ਹਮੇਸ਼ਾ ਵਾਪਸ ਆਉਣ ਦੀ ਵੀ ਪਲਾਨ ਬਣਾਉਂਦੇ ਆ। ਤਾਂ ਉਹਨਾਂ ਦੇ ਕਰਕੇ ਹੀ, ਕਿਉਂਕਿ ਉਹ ਲਾਈਕ ਕਰਦੇ ਸੀ ਇੰਡੀਆ ਨੂੰ ਵੀ, ਆਉਂਦੇ ਜਾਂਦੇ ਰਹਿੰਦੇ। ਤੇ ਉਹ ਮੇਰੇ ਫਾਦਰ ਸਾਹਿਬ ਨੇ ਕੋਠੀ ਬਣਾਈ ਸੀ ਲੁਧਿਆਣੇ। ਮੇਰੇ ਫਾਦਰ ਸਾਹਿਬ ਦਾ ਬਿਜ਼ਨਸ ਸੀ ਲੁਧਿਆਣੇ। ਸੋ ਅਸੀਂ ਸ਼ੁਰੂ ਤੋਂ ਲੁਧਿਆਣਾ ਸ਼ਹਿਰ 'ਚ ਰਹੇ, ਪਰ ਪਿੰਡ ਦੇ ਨਾਲ ਅਸੀਂ ਆਪਣਾ ਨਾਤਾ ਨਹੀਂ ਤੋੜਿਆ, ਪਿੰਡ ਦੇ ਨਾਲ ਹਮੇਸ਼ਾ ਜੁੜੇ ਰਹੇ। I was born in Ludhiana ਤੇ ਉੱਥੇ ਹੀ ਜੰਮੇ ਪਲੇ। ਤਾਂ ਫਾਦਰ ਸਾਹਿਬ ਨੇ ਕੋਈ 80 ਸਾਲ ਪਹਿਲਾਂ ਉੱਥੇ ਕੋਠੀ ਬਣਾਈ ਸੀਗੀ, ਇੱਕ ਰੈਜ਼ੀਡੈਂਸ, ਤੇ ਉਹ ਹੁਣ ਕਾਫੀ ਪੁਰਾਣਾ ਹੋ ਗਿਆ ਸੀਗਾ। ਮੇਰੇ ਬੱਚੇ ਇੱਥੇ ਰਹਿਣ ਦੇ ਵਿੱਚ ਇੰਟਰਸਟ ਲੈਂਦੇ ਸੀ, ਸੋ ਇਸ ਕਰਕੇ ਫਿਰ ਮੈਂ ਇੱਕ ਨਵਾਂ ਰੈਜ਼ੀਡੈਂਸ ਬਣਾਇਆ ਜਿਹੜਾ ਕਿ ਬਾੜੇਵਾਲ ਰੋਡ ਕੋਲੇ ਹੈ ਲੁਧਿਆਣੇ।
ਠੀਕ ਹੈ ਜੀ।
ਤੇ ਉਹ ਬੱਚੇ ਅਕਸਰ ਆਉਂਦੇ ਆ, ਉਹ ਬੜਾ ਲਾਈਕ ਕਰਦੇ ਆ, ਕਾਫੀ ਟਰੈਵਲ ਕੀਤਾ ਉਹਨਾਂ ਨੇ ਇੰਡੀਆ। ਹਾਂਜੀ।
ਫਿਰ ਪੰਜਾਬੀ ਬੋਲਦੇ ਪੂਰੀ ਕਿ?
ਪੰਜਾਬੀ ਪੂਰੀ ਬੋਲਦੇ ਆ ਜੀ, ਮੇਰੇ ਗ੍ਰੈਂਡ ਚਿਲਡਰਨ ਵੀ ਪੰਜਾਬੀ ਬੋਲਦੇ ਆ।
ਸਾਰੇ ਪੰਜਾਬੀ ਬੋਲਦੇ ਹੋ, ਪੰਜਾਬੀ ਸਿਖਾਈ ਹੈ ਪੂਰੀ?
ਹਾਂਜੀ, ਮੇਰੇ ਚਾਰ ਗ੍ਰੈਂਡ ਚਿਲਡਰਨ ਆ ਤੇ ਉਹ ਵੀ ਪੰਜਾਬੀ, ਕਲੀਅਰ ਪੰਜਾਬੀ ਬੋਲਦੇ।
ਕਲੀਅਰ ਪੰਜਾਬੀ ਬੋਲਦੇ।
ਹਾਂਜੀ।
ਤੇ ਸਰ, ਇੱਕ ਹੁਣ ਦੇਖਿਆ ਜਾਵੇ ਕੈਨੇਡਾ ਵਿੱਚ ਜਾਂ ਸਟੂਡੈਂਟ ਦੀ ਲਾਈਫ ਬਹੁਤ ਜ਼ਿਆਦਾ ਜਾ ਰਹੇ ਆ, ਪਲੱਸ 2 ਕਰਕੇ ਵੀ ਜਾ ਰਹੇ ਨੇ ਬੱਚੇ, ਕੱਲੇ ਕੱਲੇ ਬੱਚੇ ਵੀ ਬਾਹਰ ਨੂੰ ਜਾ ਰਹੀਆਂ ਨੇ। ਤੇ ਕਈ ਵਾਰੀ ਉੱਥੋਂ ਖਬਰਾਂ ਆਉਂਦੀਆਂ ਨੇ, ਨਿਊਜ਼ਾਂ ਆਉਂਦੀਆਂ ਨੇ ਕਿ ਇੱਥੇ ਬੁਰਾ ਹਾਲ ਆ, ਇੱਥੇ ਟੈਂਟ 'ਚ ਬੈਠਣਾ ਪੈ ਰਿਹਾ ਵਾ, ਠੰਡ ਵਿੱਚ ਬੱਚੇ ਬੈਠੇ ਆ, ਕੋਈ ਨਸ਼ਿਆਂ ਦੀ ਵਾਲੀ ਗੱਲਾਂ ਵੀ ਆਉਂਦੀਆਂ ਨੇ, ਕਿ ਆਪਣੇ ਦਿਮਾਗੀ ਜਿਹਨਾਂ ਲੋਡ ਪਿਆ ਉਹ ਵੀ ਆਉਂਦੀਆਂ ਨੇ, ਕਿ ਡੈਥ ਵੀ ਹੁੰਦੀਆਂ ਨੇ। ਇਹ ਕੀ ਗੱਲਾਂ ਸੱਚ ਨੇ? ਕੀ ਕੀ ਇਹਦੇ ਬਾਰੇ ਕੀ ਚੀਜ਼ਾਂ, ਤੁਸੀਂ ਕੀ ਜਾਣਦੇ ਹੋ?
ਦੇਖੋ, ਕਾਫੀ ਬੱਚੇ ਆ ਜਿਹੜੇ ਕਿ ਉੱਥੇ ਜਾ ਕੇ, ਮੈਜੋਰਿਟੀ ਜਿਹੜੇ ਬੱਚੇ ਆ ਉਹ ਜਾ ਕੇ ਉੱਥੇ ਪੜ੍ਹਾਈ ਕਰਦੇ ਆ, ਮੋਟੀਵੇਟਡ ਆ ਤੇ ਆਪਣੀ ਜੋ ਵੀ ਐਜੂਕੇਸ਼ਨ ਲੈ ਕੇ ਉਹ ਸਕਸੈਸ ਹੋਣਾ ਚਾਹੁੰਦੇ ਆ ਔਰ ਹੋ ਰਹੇ ਆ। ਪਰ ਬਹੁਤ ਥੋੜ੍ਹੀ ਗਿਣਤੀ ਵਾਲੇ ਬੱਚੇ ਆ ਜਿਹੜੇ ਕਿ ਜਾ ਕੇ ਗਲਤ ਕੰਮਾਂ 'ਚ ਪੈਂਦੇ ਆ।
ਠੀਕ ਹੈ।
ਪਰ ਉਹ ਥੋੜ੍ਹੀ ਗਿਣਤੀ ਵਾਲੇ ਬੱਚੇ ਉਹ ਬਾਕੀਆਂ ਦਾ ਨਾਮ ਵੀ ਬਦਨਾਮ ਕਰ ਦਿੰਦੇ ਆ। ਇਹ ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬੀਆਂ ਦਾ ਨਾਮ ਉੱਥੇ ਇਸ ਵੇਲੇ ਕੁਝ ਮੁੰਡੇ ਜਿਹੜੇ ਹਥਿਆਰਾਂ ਦੇ ਗਾਣੇ ਵਗੈਰਾ ਸੁਣਦੇ ਆ ਤੇ ਉਹ ਹਥਿਆਰ ਰੱਖਣ ਦੇ ਆ ਜਾਂ ਕ੍ਰਾਈਮ ਦੇ ਵਿੱਚ ਇਨਵੋਲਵ ਹੋ ਜਾਂਦੇ ਆ। ਪਰ ਅਗਰ ਅਸੀਂ ਉਹ ਸਾਰੀ ਕਮਿਊਨਿਟੀ, ਸਾਰੇ ਬੱਚਿਆਂ ਨੂੰ ਉਹਦਾ ਬਲੇਮ ਦਈਏ, ਉਹ ਗਲਤ ਹੈ। ਤਾਂ ਇਹ ਸਿਰਫ ਉਹਨਾਂ ਬੱਚਿਆਂ ਨੂੰ ਚਾਂਸ ਮਿਲਣਾ ਚਾਹੀਦਾ ਜਿਹੜੇ ਬੱਚੇ ਉੱਥੇ ਜਾਂਦੇ ਆ। ਤੇ ਇੱਕ ਇਹ ਹੈ ਕਿ ਕੈਨੇਡਾ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਉਹ ਥੋੜ੍ਹੀ ਜਿਹੀ ਮਿਸਮੈਨੇਜ ਵੀ ਹੋਈ ਹੈ।
ਠੀਕ ਹੈ ਜੀ।
ਕਿਉਂਕਿ ਉਹਨਾਂ ਨੇ ਉਨੀ ਅਕੋਮੋਡੇਸ਼ਨ, ਉਨੇ ਹਸਪੀਟਲ, ਉਨੇ ਡਾਕਟਰਸ ਨਹੀਂ ਹਨ ਜਿੰਨੇ ਕਿ ਉਹਨਾਂ ਨੇ ਬੱਚੇ ਇਨਵਾਈਟ ਕਰ ਲਏ ਆ।
ਸਹੀ ਹੈ।
ਸੋ ਇਸ ਕਰਕੇ ਬੱਚਿਆਂ ਨੂੰ ਕੁਛ ਉਹਦਾ ਵੀ ਜਿਹੜਾ ਹੈਗਾ ਤਕਲੀਫ, ਉਹਦੀ ਵੀ ਜਿਹੜੇ ਆ ਸਾਹਮਣਾ ਕਰਨਾ ਪੈਂਦਾ ਉਹਨਾਂ ਹਾਲਾਤਾਂ ਦਾ। ਤੇ ਪਰ ਕੋਵਿਡ ਦੇ ਟਾਈਮ ਦੇ ਵਿੱਚ ਮੈਂ ਉੱਥੇ ਕਾਫੀ ਜਿਹੜੀ ਫੂਡ ਹੈ ਨੀਡੀ ਪੀਪਲ ਨੂੰ ਅਸੀਂ ਡਿਲੀਵਰ ਕਰਦੇ ਸੀਗੇ ਇਹ ਕੈਨੇਡਾ ਦੇ ਵਿੱਚ, ਮੇਰੇ ਨਾਲ ਵਲੰਟੀਅਰ ਕੰਮ ਕਰਦੇ ਸੀ ਸੈਂਕੜੇ ਲੋਕ। ਉਹਨਾਂ ਦੇ ਵਿੱਚੋਂ ਮੈਜੋਰਿਟੀ ਜਿਹੜੇ ਆ ਸਾਡੇ ਸਟੂਡੈਂਟਸ ਹੀ ਸੀ। ਸੋ ਸਾਡੇ ਸਟੂਡੈਂਟਸ ਦਾ ਨਾਮ ਉੱਥੇ ਬਦਨਾਮ ਵੀ ਕੀਤਾ ਕੁਝ ਬੱਚਿਆਂ ਨੇ, ਤੇ ਪਰ ਬਹੁਤ ਬੱਚੇ ਆ ਜਿਹੜੇ ਮਿਹਨਤ ਵੀ ਕਰਦੇ ਆ।
ਮਿਹਨਤ ਵੀ ਕਰਦੇ।
ਮੈਜੋਰਿਟੀ ਜਿਹੜੀ ਆ ਉਹ ਮਿਹਨਤੀ ਹੈ ਤੇ ਆਪ ਮੋਟੀਵੇਟਡ ਆਪਦੇ ਪੜ੍ਹਾਈ ਦੇ ਵਿੱਚ।
ਕਈ ਗੱਲਾਂ ਇਹੋ ਜਿਹੀਆਂ ਬਾਹਰ ਹੁੰਦੀਆਂ ਨੇ, ਜੇ ਮੰਨ ਲਓ ਕਿ ਬੱਚੇ ਇੱਧਰੋਂ ਜਾਂਦੇ ਆ, ਕਿ ਮਾਪੇ ਕੀ ਕਹਿੰਦੇ ਆ? ਮਾਪੇ ਕਹਿੰਦੇ ਸਾਡਾ ਬੱਚਾ ਜਾਵੇ ਬਾਹਰ, ਨਾਲ ਹੀ ਉਹ ਪੈਸੇ ਦੀ ਆਸ ਰੱਖਣ ਲੱਗ ਜਾਂਦੇ ਆ।
ਹਾਂਜੀ।
ਕਿ ਹਾਂ ਵੀ ਕਈ ਵਾਰੀ ਹੁਣ ਅੱਜ ਕੱਲ੍ਹ ਨੂੰਹਾਂ ਪਹਿਲਾਂ ਬਾਹਰ ਜਾਂਦੀਆਂ ਨੇ, ਇਹ ਪੁੱਤ ਨੂੰਹਾਂ ਪੈਸੇ ਖਰਚ ਕਰ ਦਿੰਦੇ ਆ, ਨੂੰਹਾਂ ਪਹਿਲਾਂ ਬਾਹਰ ਜਾਂਦੇ, ਸਾਲ 2 ਸਾਲ ਉਹਨੂੰ ਲੱਗਦੇ ਆ, ਉਹਨਾਂ ਮੁੰਡੇ ਨੂੰ ਬੁਲਾਉਂਦੇ ਨੂੰ, ਉਹ ਵੀ ਬੜੇ ਆਉਂਦੇ, ਆਪਣੇ ਤਲਾਕ ਦੇ ਤੱਕ ਪਹੁੰਚਦੇ ਗੱਲਾਂ, ਕਾਫੀ ਚੀਜ਼ਾਂ ਬਾਹਰ ਆਉਂਦੀਆਂ ਨੇ, ਹਨਾ?
ਹਾਂਜੀ, ਹਾਂਜੀ।
ਲੜਾਈ ਝਗੜਾ ਬਾਹਰ ਆਉਂਦਾ ਵਾ, ਤੇ ਇਹ ਚੀਜ਼ਾਂ ਕਿੱਥੇ ਤੱਕ ਸਹੀ ਹੁੰਦੀਆਂ ਨੇ, ਕੀ ਚੀਜ਼ਾਂ ਹੁੰਦੀਆਂ ਨੇ, ਇਹ ਬਾਰੇ ਤੁਸੀਂ ਕੀ ਕਹੋਗੇ?
ਇਹ ਜਿਹੜਾ ਹੈ, ਇਹ ਪ੍ਰੋਬਲਮ ਹੈ ਕਾਫੀ। ਵੈਸੇ ਦੇਖੋ, ਜਿਹੜੇ ਸਾਡੇ ਇੱਥੇ ਪੇਰੈਂਟਸ ਹੈ ਨਾ, ਉਹਨਾਂ ਨੂੰ ਵੀ ਇੱਕ ਐਜੂਕੇਟ ਕਰਨ ਦੀ ਜ਼ਰੂਰਤ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਜਿਹੜੇ ਹੈ ਕੁਝ ਟੀਵੀ ਤੇ ਸ਼ੋਜ਼ ਹੋਣੇ ਚਾਹੀਦੇ ਆ ਜਿਹਦੇ ਤੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਜਦੋਂ ਪੇਰੈਂਟਸ ਇਹ ਸੋਚਦੇ ਆ ਕਿ ਮੇਰੇ ਬੱਚੇ ਨੂੰ ਉੱਥੇ ਸਟੂਡੈਂਟ ਦੀ ਐਡਮਿਸ਼ਨ ਮਿਲ ਗਈ, ਤਾਂ ਪਰ ਉਹ ਇੱਕ ਇਮੀਗ੍ਰੇਸ਼ਨ ਨਹੀਂ ਮਿਲੀ ਉਹਨੂੰ, ਰੈਜ਼ੀਡੈਂਸੀ ਨਹੀਂ ਮਿਲੀ। ਹੁਣ ਤੁਸੀਂ ਯੂਨੀਵਰਸਿਟੀ ਜਾਂਦੇ ਹੋ, ਤੁਸੀਂ ਹੋਸਟਲ ਦੇ ਵਿੱਚ ਜਾ ਕੇ ਤੁਸੀਂ ਪੜ੍ਹਾਈ ਕਰਦੇ ਆ, ਹੋਸਟਲ 'ਚ ਰਹਿੰਦੇ ਆ। ਜਿੱਦਣ ਤੁਹਾਡੀ ਡਿਗਰੀ ਪੂਰੀ ਹੋ ਜਾਂਦੀ ਹੈ, ਤੁਸੀਂ ਕਹੋ ਜੀ ਮੈਨੂੰ ਤਾਂ ਹੁਣ ਇੱਥੇ ਕਲਰਕ ਦੀ ਜੌਬ ਵੀ ਮਿਲ ਗਈ ਹੈ ਜਾਂ ਮੈਨੂੰ ਕਿਸੇ ਆਫਿਸ ਜੌਬ ਵੀ ਮਿਲ ਗਈ ਚੰਡੀਗੜ੍ਹ, ਮੈਂ ਹੋਸਟਲ ਨਹੀਂ ਛੱਡਣਾ।
ਹਾਂਜੀ।
ਤੁਹਾਨੂੰ ਹੋਸਟਲ ਛੱਡਣਾ ਪੈਂਦਾ ਹੈ, ਠੀਕ ਹੈ ਨਾ? That's not your residence. So parents ਜਿਹੜੇ ਆ, ਉਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ ਵੀ ਦੇਖੋ, ਪੜ੍ਹਾਈ ਕਰਨ ਜਾ ਰਹੇ ਆ, ਪੜ੍ਹਾਈ ਕਰਕੇ ਅਗਰ ਉੱਥੇ ਐਡਜਸਟ ਹੋ ਗਏ, ਵੈਰੀ ਗੁੱਡ। ਅਗਰ ਨਹੀਂ ਵੀ ਹੁੰਦੇ ਤਾਂ ਉਹਨਾਂ ਨੇ ਅਗਰ ਪੜ੍ਹਾਈ ਠੀਕ ਤਰੀਕੇ ਨਾਲ ਕੀਤੀ ਹੋਈ ਆ, ਉਹ ਇੱਥੇ ਆ ਕੇ ਵੀ ਅੱਛੀਆਂ ਜੌਬ ਹਾਸਲ ਕਰ ਸਕਦੇ ਆ।
ਕਿਉਂਕਿ ਮੈਂ ਇੱਥੇ ਦੇਖਿਆ ਹੈ ਕਿ ਅੱਜ ਕੱਲ੍ਹ ਤਾਂ ਵਰਕ ਫਰੋਮ ਹੋਮ ਹੈ। ਕੈਨੇਡਾ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ ਆਊਟਸੋਰਸਿੰਗ ਅਸੀਂ ਕਹਿੰਦੇ ਆ। ਆਊਟਸੋਰਸਿੰਗ ਇਹ ਹੈ ਕਿ ਜਿਹੜੇ ਉੱਥੇ ਕੰਪਨੀਜ਼ ਹੈ, ਉਹ ਇੱਥੇ Bangalore is a main brain center. ਹਾਂਜੀ। ਬੰਬੇ, ਦਿੱਲੀ, ਬੈਂਗਲੌਰ, ਸਭ ਜਗ੍ਹਾ ਉਹਨਾਂ ਨੇ ਆਪਦੇ ਸਬ ਆਫਿਸ ਖੋਲ੍ਹੇ ਹੋਏ ਆ ਔਰ ਇੱਥੋਂ ਦੇ ਬੱਚਿਆਂ ਨੂੰ ਉੱਧਰਲੀਆਂ ਕੰਪਨੀਆਂ ਇੰਪਲਾਇਮੈਂਟ ਦੇ ਰਹੀਆਂ। ਹਾਂਜੀ, ਸੋ ਸਾਨੂੰ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਐਜੂਕੇਟ ਕਰੀਏ ਕਿ ਉਹ ਇੱਥੇ ਬੈਠੇ ਵੀ ਫੋਰਨ ਕੰਟਰੀ ਦੀਆਂ ਫਰਮ ਦੇ ਨਾਲ ਕੰਮ ਕਰ ਸਕਣ ਔਰ ਉਹਨਾਂ ਦੇ ਕੰਪੀਟੀਟਿਵਲੀ ਜਿਹੜੀਆਂ ਵੇਜਸ ਆ, ਉਹਨਾਂ ਦੀ ਇਨਕਮ ਹੈ, ਉਹ ਹੋ ਸਕਦੀ ਹੈ। ਸੋ ਹਰ ਇੱਕ ਪੇਰੈਂਟਸ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਬੱਚਾ ਸਟੂਡੈਂਟ ਭੇਜ ਦਿੱਤਾ ਤੇ ਇਹ ਹੁਣ ਉੱਥੇ ਉਹਨੂੰ ਪਰਮਾਨੈਂਟ ਕੈਨੇਡੀਅਨ ਸਿਟੀਜ਼ਨਸ਼ਿਪ ਮਿਲ ਗਈ ਹੈ। ਉਹ ਉਮੀਦ ਰੱਖਣੀ ਵੀ ਗਲਤ ਹੈ। ਉਹਦੇ ਵਿੱਚ ਬੱਚਿਆਂ ਤੇ ਉੱਥੇ ਮੈਂ ਅਕਸਰ ਕਈ ਵਾਰੀ ਮੇਰੇ ਆਫਿਸ 'ਚ ਕੰਮ ਕਰਨ ਵਾਲੇ ਬੱਚੇ ਆਉਂਦੇ ਆ ਤਾਂ ਇੰਟਰਵਿਊ ਕਰੀਏ, ਬੱਚੇ ਸਟ੍ਰੈਸਫੁਲ ਹੁੰਦੇ ਆ। ਹਾਂਜੀ। ਕਿ you know, ਕਈ ਮੈਂ ਲੜਕੀਆਂ ਦੀ ਇੰਟਰਵਿਊ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੜੇ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਹੈ, ਬੜੀ ਅੱਛੀ ਐਜੂਕੇਸ਼ਨ ਹੈ, ਸਭ ਕੁਝ ਹੈ, ਫਿਰ ਵੀ ਉਹ ਕਈ ਵਾਰੀ ਦੱਸਦੇ ਆ ਬੱਚੇ ਕਿ ਸੁਣੀ ਜੀ, ਮੈਂ ਤਾਂ ਵੈਸੇ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਤਾਂ ਵਾਪਸ ਜਾਣਾ ਚਾਹੁੰਦੀ ਹਾਂ। ਪਰ ਪੇਰੈਂਟਸ ਕਹਿੰਦੇ ਆ, ਤੂੰ ਇਮੀਗ੍ਰੇਸ਼ਨ ਨੂੰ ਲੈ ਕੇ ਹੀ ਆਈਂ, you know. So parents ਜਿਹੜੇ ਆ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਬੱਚਿਆਂ ਤੇ ਇਸ ਕਿਸਮ ਦਾ ਪ੍ਰੈਸ਼ਰ ਨਾ ਪਾਉਣ। ਅਗਰ ਅਫੋਰਡੇਬਿਲਟੀ ਨਹੀਂ ਹੈ ਉੱਧਰ ਭੇਜਣ ਦੀ, ਤਾਂ ਕਰਜ਼ੇ ਚੱਕ ਕੇ ਭੇਜਣਾ ਵੀ ਇੱਕ ਬਹੁਤ ਗਲਤ ਕੰਮ ਹੈ।
ਗਲਤ ਕੰਮ ਹੈ।
ਹਾਂ, ਕਿਉਂਕਿ ਬੱਚੇ ਨੂੰ ਇੱਥੇ ਪੜ੍ਹਾ ਕੇ ਇੱਥੇ ਵੀ ਬੜੀਆਂ ਜੌਬਸ ਮਿਲ ਸਕਦੀਆਂ। ਹਾਂਜੀ, ਇਸ ਵਾਸਤੇ ਬੱਚਿਆਂ ਨੂੰ ਐਜੂਕੇਸ਼ਨ ਲਈ ਮੋਟੀਵੇਟ ਕਰਨਾ ਚਾਹੀਦਾ, ਨਾ ਕਿ ਸਿਰਫ ਉਹਨਾਂ ਨੂੰ ਇਹ ਦੱਸੀਏ ਕਿ ਇਕੱਲਾ ਹੱਲ ਜਿਹੜਾ ਜ਼ਿੰਦਗੀ ਦਾ ਕੈਨੇਡਾ ਜਾ ਕੇ ਹੀ ਹੈ। ਅਸੀਂ ਪੰਜਾਬ ਨੂੰ ਵੀ ਅਗਾਂਹ ਵਧੇ, ਅਸੀਂ ਐਜ਼ I said ਕਿ ਅਸੀਂ ਇੱਥੇ ਵਾਪਸ ਆ ਕੇ ਵੀ ਚਾਹੁੰਦੇ ਹਾਂ ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਦਾ ਵਾਤਾਵਰਣ ਠੀਕ ਹੋਵੇ, ਪੰਜਾਬ ਦੇ ਵਿੱਚ ਦਰਖਤ ਪੌਦੇ ਹੋਣ, ਅੱਛੀਆਂ ਬਿਲਡਿੰਗਸ ਬਣਨ, ਅੱਛੀਆਂ ਸੜਕਾਂ ਬਣਨ। ਸੋ ਉਹਨਾਂ ਨੂੰ ਇੱਥੇ ਵੀ ਐਡਜਸਟ ਕੀਤਾ ਜਾ ਸਕਦਾ। ਸਾਡੀ ਗਵਰਨਮੈਂਟ ਨੂੰ ਜੋ ਵੀ ਕੋਸ਼ਿਸ਼ ਕਰ ਰਹੇ ਹੈ, ਠੀਕ ਹੈ, ਹੋਰ ਵੀ ਕਰਨੀ ਚਾਹੀਦੀ।
ਤਾਂ ਤੁਸੀਂ ਗੱਲ ਕਹੀ ਇੱਥੇ ਐਡਜਸਟ ਕਰਨਾ ਚਾਹੀਦਾ, ਐਜੂਕੇਸ਼ਨ ਹੋਣਾ ਚਾਹੀਦਾ, ਬਟ ਇੱਥੇ ਦੇ ਕੀ ਸੋਚਦੇ ਮਾਪੇ, ਕੀ ਸੋਚਦੇ ਆ, ਬਾਹਰ ਭੇਜਣਾ, ਕੈਨੇਡਾ ਭੇਜਣਾ, ਚਾਹੇ ਉਹ ਇਹ ਨਹੀਂ ਸੋਚ, ਕੋਰਸ ਨਹੀਂ ਦੇਖਦੇ ਕਿ ਅਸੀਂ ਕਾਹਦੇ 'ਚ ਭੇਜਣਾ ਪੜ੍ਹਨ ਲਈ, ਚਾਹੇ ਕੁਕਿੰਗ ਦਾ ਹੋਵੇ, ਚਾਹੇ ਨਰਸਿੰਗ ਦਾ ਹੋਵੇ, ਚਾਹੇ ਮੈਂ ABC ਜਿਹੜਾ ਮਰਜ਼ੀ ਹੋਵੇ, ਬਸ ਉਹਨਾਂ ਦਾ ਮੁੱਦਾ ਹੁੰਦਾ, ਇਹ ਨਹੀਂ ਦੇਖਦੇ ਕਿ ਸਾਡੇ ਬੱਚੇ ਦੀ ਸਕਿੱਲ ਕਿਹੜੀ ਆ, ਹਾਂਜੀ। ਸਾਡਾ ਬੱਚਾ ਕਿਹੜੀ ਚੀਜ਼ ਚਾਹੁੰਦਾ ਵਾ। ਸਿਰਫ ਉਹਨਾਂ ਦਾ ਮੁੱਦਾ ਇਹ ਹੁੰਦਾ, ਮੈਂ ਕੈਨੇਡਾ ਭੇਜਣਾ, ਜਿਹੜੇ ਮਰਜ਼ੀ ਕੋਰਸ ਲੰਘ ਜਾਵੇ, ਹਾਂਜੀ। ਚਾਹੇ ਨੈਨੀ ਕਰਕੇ ਲੰਘ ਜਾਵੇ, ਪਰ ਉਹ ਉੱਧਰ ਜਾਣਾ ਚਾਹੀਦਾ ਸਾਡਾ ਤਾਂ।
ਹਾਂ, ਪਰ ਦੇਖੋ, ਇਹ ਜਿਹੜੀ ਹੈ, you know, desire ਇਹ ਕਰਨੀ ਕਿ ਉੱਥੇ ਜਾ ਕੇ ਬੱਚਾ ਬੇਸ਼ੱਕ ਲੇਬਰ ਹੀ ਕਰੇ ਜਾਂ ਜਾਣਾ ਐਜੂਕੇਸ਼ਨ ਬੇਸ ਤੇ ਹੈ, ਪਰ ਜਾਂਦੇ ਸਾਰ ਹੀ ਬੱਚੇ ਕੋਸ਼ਿਸ਼ ਕਰਦੇ ਜੌਬ ਲੱਭਣ ਦੀ। ਹਾਂਜੀ। ਸੋ ਇਹ ਜਿਹੜਾ ਹੈ ਸਾਡੇ ਪੇਰੈਂਟਸ ਨੂੰ ਜਿਹੜੇ ਇੱਥੋਂ ਦੇ ਹੈ, ਉਹਨਾਂ ਨੂੰ ਇਹ ਉਮੀਦ ਨਹੀਂ ਰੱਖਣੀ ਚਾਹੀਦੀ ਕਿ ਇੱਕ ਸਟੂਡੈਂਟ ਤੁਹਾਨੂੰ ਪੈਸੇ ਕਮਾ ਕੇ ਵਾਪਸ ਕਰੇਗਾ ਤੇ ਭੇਜੇਗਾ ਤੁਹਾਡੇ ਟੱਬਰ ਚਲਾਉਣ ਲਈ। ਉਹ ਜਿਹੜੇ ਪੇਰੈਂਟਸ ਉਹਨਾਂ ਨੂੰ, ਬਾਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਸੀਗੇ। ਹਾਂਜੀ।
ਮੈਨੂੰ ਮੇਰੇ ਇੱਕ ਦੋਸਤ, ਉਹਨਾਂ ਨੂੰ ਥੋੜ੍ਹੀ ਜਿਹੀ ਬ੍ਰੇਨ ਦੀ ਸਰਜਰੀ ਸੀ, ਤਾਂ ਮੈਂ ਇੱਥੇ ਫੋਰਟਿਸ ਹਸਪੀਟਲ ਗਿਆ ਮੋਹਾਲੀ। ਇੱਥੇ ਵੀ ਕਈ ਹਸਪਤਾਲਾਂ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਹਾਈ ਕਲਾਸ ਹਸਪੀਟਲ ਹੈ।
ਹਾਂਜੀ, ਹੈਗਾ।
ਉਹਦੇ ਬਾਹਰਲੇ ਕੰਟਰੀ ਦੇ ਮੁਕਾਬਲੇ ਦੇ ਆ। ਸਾਡੇ ਜਿਹੜੇ ਡਾਕਟਰਸ ਹੈ, as a matter of fact, ਉਹ ਇੱਥੇ ਉੱਥੋਂ ਵਾਲੇ ਡਾਕਟਰਾਂ ਨਾਲੋਂ ਵੀ ਜ਼ਿਆਦਾ ਤਜਰਬੇਕਾਰ ਹੈ।
ਤਜਰਬੇਕਾਰ।
ਹਾਂ, ਬਹੁਤ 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 ਐਜੂਕੇਸ਼ਨ ਹੈ, ਬਹੁਤ ਵਧੀਆ ਹੈ। ਤੇ ਸੋ ਅਸੀਂ ਹਰ ਚੀਜ਼ ਨੂੰ ਇੰਪਰੂਵ ਕਰੀਏ, ਅਸੀਂ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ, ਹਿੰਦੁਸਤਾਨ ਨੂੰ ਅੱਗੇ ਲੈ ਕੇ ਚੱਲੀਏ।
ਜੇ ਤੁਸੀਂ ਹੁਣ ਹਸਪੀਟਲ ਦੀ ਗੱਲ ਕੀਤੀ, ਹਸਪੀਟਲ ਦੀ ਗੱਲ ਕੀ ਹੁੰਦੀ ਸਰ, ਉੱਥੇ ਗੱਲ ਇਹ ਹਸਪੀਟਲ ਹੈਗੇ ਵੱਡੇ ਵੱਡੇ, ਬਟ ਉੱਥੇ ਚੀਜ਼ਾਂ ਇਹ ਨਹੀਂ, ਉੱਥੇ ਨਾ ਪੈਸਾ ਬਹੁਤ ਲੱਗਦਾ ਹੈ। ਇੱਥੇ ਹੈਲਥ ਬੀਮਾ ਜਿਹੜੀ ਆ ਉਹਦੀ ਘਾਟ ਆ, ਤੇ ਮੰਨ ਲਓ ਕੋਈ ਹੈਲਥ ਬੀਮਾ ਨਹੀਂ ਹੈਗਾ, ਜੇ ਮੰਨ ਲਓ ਫਸਲਾਂ ਦਾ ਵੀ ਹੈਲਥ ਬੀਮਾ ਨਹੀਂ ਹੈਗਾ, ਨਾ ਡੰਗਰ, ਨਾ ਆਪਣੇ ਮੱਝਾਂ ਦਾ, ਜਾਣੀ ਕਿ ਆਪਾਂ ਰੱਖਦੇ ਹਾਂ, ਪਲ ਪਸ਼ੂ ਰੱਖਦੇ ਹਾਂ, ਇੱਥੇ ਇੰਸ਼ੋਰੈਂਸ ਨਹੀਂ ਹੁੰਦੇ। ਇੱਥੇ ਚੀਜ਼ਾਂ, ਇੱਥੇ ਇਹ ਚੀਜ਼ ਐਜੂਕੇਸ਼ਨ ਦੀ ਮੰਨ ਲਓ ਉਹੀ ਚੀਜ਼ ਆ ਜਾਂਦੀ ਆ, ਉਹ ਘਾਟ ਬਹੁਤ ਆ, ਬੀਮਾ ਵੀ ਨਹੀਂ ਹੁੰਦਾ। ਜਿਵੇਂ ਤੁਸੀਂ ਦਾ ਉੱਥੇ ਕੈਨੇਡਾ ਬੇਫਿਕਰ ਆ, ਚਾਹੇ ਤੁਹਾਡਾ ਟੈਕਸ ਘੱਟ ਹੁੰਦਾ, ਪਰ ਤੁਹਾਨੂੰ ਇਹ ਬੇਫਿਕਰੀ ਆ ਕਿ ਹਾਂ ਵੀ ਨਾ ਤਾਂ ਮੈਨੂੰ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਨਾ ਤਾਂ ਮੈਨੂੰ ਬੁਢਾਪੇ ਦਾ ਖਰਚਾ, ਨਾ ਮੈਨੂੰ ਹਸਪੀਟਲ ਜਾਣਾ ਉਹਦਾ ਕੋਈ ਟੈਨਸ਼ਨ ਤਾਂ ਨਹੀਂ। ਇੱਥੇ ਬੰਦੇ ਨੂੰ ਬੱਚੇ ਦੀ ਪੜ੍ਹਾਈ ਦੀ ਵੀ ਟੈਨਸ਼ਨ ਹੁੰਦੀ ਹੈ ਜੀ, ਤੇ ਉਹਦੇ ਆਪਣੇ ਬੁਢੇਪੇ ਦੀ ਵੀ ਟੈਨਸ਼ਨ ਹੁੰਦੀ ਆ, ਜੇ ਬਿਮਾਰ ਹੋ ਗਏ ਉਹਦੀ ਵੀ ਟੈਨਸ਼ਨ ਹੁੰਦੀ ਆ। ਇਨਫ ਜੇ ਬੰਦਾ ਇੱਕ ਵਾਰੀ ਬਿਮਾਰ ਹੋ ਜਾਵੇ ਨਾ, ਉਹਦਾ ਜੇ ਚਲੇ ਉਹਦਾ ਘਰ ਬਾਰ ਤੱਕ ਵਿਕ ਜਾਂਦਾ। ਇਹ ਇੱਥੇ ਮੁਸ਼ਕਲ ਹੁੰਦੀ ਹੈ।
ਹਾਂਜੀ।
ਇਹ ਵਾਰ ਤੁਸੀਂ
ਮੈਂ ਗਿਆ ਇੱਥੇ ਆਪਣੇ DMC hospital, ਤਾਂ DMC hospital ਦੀ ਜਿਹੜੀ ਬਿਲਿੰਗ ਹੈ, ਉਹ ਜਿਹੜੇ ਵੱਡੇ ਕਈ ਨਵੇਂ ਹਸਪੀਟਲਸ ਹੈ ਫੋਰਟਿਸ ਵਰਗੇ, ਉਹਨਾਂ ਤੋਂ ਬਹੁਤ ਘੱਟ ਹੈ। 50% ਤੋਂ ਵੀ ਘੱਟ ਹੈ DMC hospital ਜਿਹੜੇ ਆ। ਬਾਕੀ ਦੇਖੋ ਜੀ, ਕੀ ਕਹਿੰਦੇ ਆ, ਜਿੱਦਾਂ ਹੁਣ ਅਸੀਂ ਆਈ ਕੈਂਪਸ ਲਾਉਂਦੇ ਆ, ਅਸੀਂ ਲਾਉਂਦੇ ਆ ਰਿਮੋਟ ਏਰੀਏ ਦੇ ਵਿੱਚ ਜਿੱਥੇ ਲੋਕਾਂ ਦੇ ਕੋਲੇ ਟੈਕਨੋਲੋਜੀ ਨਹੀਂ ਪਹੁੰਚੀ। ਇਹ ਫਾਜ਼ਿਲਕਾ ਏਰੀਆ ਹੋ ਗਿਆ, ਹੁਸੈਨੀ ਵਾਲਾ ਲਗਾਇਆ ਸੀਗਾ, ਉੱਥੇ ਬੜੇ ਗਰੀਬੀ ਕਾਫੀ ਹੈ। ਉੱਥੇ ਜਾ ਕੇ ਅਸੀਂ ਲੋਕਾਂ ਨੂੰ ਆਈ ਟੈਸਟਿੰਗ ਕਰਦੇ ਹਾਂ, ਬਲੱਡ ਟੈਸਟ ਕਰਦੇ ਹਾਂ ਉਹਨਾਂ ਦੇ, ਸ਼ੂਗਰ ਚੈੱਕ ਕਰਦੇ ਹਾਂ, BP check ਕਰਦੇ ਹਾਂ, ਤੇ ਜਿਹੜੇ ਬੰਦੇ ਆ ਜਿਹੜੇ ਕੁਆਲੀਫਾਈ ਕਰਦੇ ਆ ਸਰਜਰੀ ਵਾਸਤੇ, ਉਹਨਾਂ ਨੂੰ ਅਸੀਂ ਲੁਧਿਆਣੇ ਲੈ ਕੇ ਆਉਂਦੇ ਹਾਂ। ਸਾਡੀ ਬੱਸ ਉੱਥੇ ਲੈ ਕੇ ਆਉਂਦੀ ਹੈ, ਦੋ ਰਾਤਾਂ ਰੱਖ ਕੇ ਫਿਰ ਉਹਨਾਂ ਨੂੰ ਵਾਪਸ ਛੱਡ ਕੇ ਆਉਂਦੇ ਹਾਂ। ਤੇ ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਜੋ ਵੀ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਹੋ ਸਕੇ।
ਸਾਰੇ ਆਪਰੇਸ਼ਨ ਦਾ ਖਰਚਾ ਸਭ ਤੁਹਾਡਾ ਹੁੰਦਾ ਜੀ?
ਹਾਂਜੀ।
ਆਪਰੇਸ਼ਨ ਦਾ, ਦਵਾਈਆਂ ਦਾ ਜੀ?
ਹਾਂਜੀ, ਸ਼ੰਕਰਾ ਹਸਪੀਟਲ ਵੀ ਸਾਡੀ ਹੈਲਪ ਕਰਦਾ।
ਠੀਕ ਹੈ ਜੀ।
ਸ਼ੰਕਰਾ ਹਸਪੀਟਲ ਦੀ ਸਾਨੂੰ ਬਹੁਤ ਹੈਲਪ ਹੈ ਤੇ ਉਹੀ ਕੰਮ ਜਿਹੜਾ ਬਾਹਰ ਬਹੁਤ ਵੱਡੀ ਰਕਮ ਦੇ ਕੇ ਟ੍ਰੀਟਮੈਂਟ ਕੀਤੀਆਂ ਜਾਂਦੀਆਂ।
ਹਾਂਜੀ।
ਸੋ ਸ਼ੰਕਰਾ ਹਸਪੀਟਲ ਦੀ ਬਹੁਤ ਗ੍ਰੇਟ ਕੰਟਰੀਬਿਊਸ਼ਨ।
ਠੀਕ ਹੈ। ਹੋਰ ਜੇ ਕੁਝ ਕਹਿਣਾ ਚਾਹੋ, ਮੈਸੇਜ ਦੇਣਾ ਚਾਹੋਗੇ ਜੀ?
ਬਸ ਜੀ ਇਹ ਹੈ ਕਿ ਆਪਣੇ ਕੰਟਰੀ ਨੂੰ, ਆਪਣੇ ਦੇਸ਼ ਨੂੰ, ਆਪਦੇ ਸੂਬੇ ਨੂੰ ਪਿਆਰ ਕਰੋ।
ਹਾਂਜੀ।
ਇਹਦੀ ਤਰੱਕੀ ਤੇ ਆਪਣਾ ਮੋਟੀਵੇਟ ਹੋਵੋ, ਇਹਦੀ ਤਰੱਕੀ ਦੇ ਵਿੱਚ ਆਪਦਾ ਯੋਗਦਾਨ ਪਾਓ।
ਨਾ ਕਿ ਪਰ ਠੀਕ ਹੈ।
ਮੈਂ ਇੱਕ ਜਿਹੜੇ ਆਪਣੇ ਬੁੱਧੀਜੀਵੀ ਹੈ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਸ ਵੇਲੇ
ਹਾਂਜੀ,
ਖਬਰਾਂ ਦੇ ਵਿੱਚ ਬੜੀਆਂ ਖਬਰਾਂ ਵੱਖਵਾਦ ਤੇ, ਧਰਮਾਂ ਦੇ ਬੇਸ ਤੇ, ਫਰਕ ਪਾਉਣ ਦੇ ਬੇਸ ਤੇ ਨਿਊਜ਼ ਅਸੀਂ ਖਬਰਾਂ ਬਹੁਤ ਸੁਣਦੇ ਹਾਂ। ਮੇਰੀ ਬੇਨਤੀ ਹੈ ਬੁੱਧੀਜੀਵੀਆਂ ਨੂੰ ਕਿ ਉਹ ਇੱਕ ਏਕਤਾ ਦੇ ਬਾਰੇ ਉਹ ਸਾਨੂੰ, ਸਾਡੇ ਬੱਚਿਆਂ ਨੂੰ ਉਹ ਗਿਆਨ ਦੇਣ। ਤੇ ਜਦੋਂ ਅਸੀਂ ਛੋਟੇ ਸੀਗਾ, ਕਦੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਦੇ ਕਦੇ ਟੈਨਸ਼ਨ, ਕਦੇ ਰੌਲੇ ਰੱਪੇ ਸੁਣੇ ਨਹੀਂ ਸੀਗੇ। ਤੇ ਇਹਦੇ ਵਿੱਚ ਸਾਨੂੰ ਆਵਾਜ਼ ਦੇਣ ਦੀ ਜ਼ਰੂਰਤ ਹੈ ਕਿ ਅਸੀਂ ਮਿਲ ਕੇ ਹਿੰਦੁਸਤਾਨ ਨੂੰ, ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਨਾ ਕਿ ਅਸੀਂ ਵੱਖਵਾਦ ਦੇ ਬੇਸ ਤੇ ਆਪਦੇ ਵਿੱਚ ਵੰਡੀਆਂ ਪਾਈਏ। ਜਿਹੜਾ ਇੱਕ ਬਿਜ਼ਨਸਮੈਨ ਹੈ, ਕੋਈ ਵੀ ਫੈਮਿਲੀ ਹੈ, ਉਹ ਕੀ ਕਹਿੰਦੇ ਹੁੰਦੇ ਆ, ਸਾਰੇ ਧਰਮਾਂ ਲਈ ਉਹਨੂੰ ਇੱਕੋ ਜਿਹੀ ਸਰਵਿਸ ਦੇਣੀ ਚਾਹੀਦੀ ਹੈ, ਇੱਕੋ ਜਿਹੀ ਜਿਹੜੀ ਉਹਨੂੰ ਟਰੀਟ ਕਰਨਾ ਚਾਹੀਦਾ ਹੈ। ਬੜੇ ਹੁਣ ਵੱਡੇ ਵੱਡੇ ਜਿਹੜੇ ਇੰਡਸਟਰੀਲਿਸਟ ਹੈ, ਉਹ ਜਦੋਂ ਆਪਣੇ ਮੁਲਾਜ਼ਮ ਰੱਖਦੇ ਆ, ਉਹ ਮੈਂ ਦੇਖਦਾ ਫੈਕਟਰੀਆਂ ਦੇ ਵਿੱਚ ਉੱਥੇ ਹਿੰਦੂ ਵੀ ਕੰਮ ਕਰ ਰਹੇ ਆ, ਸਿੱਖ ਵੀ ਕੰਮ ਕਰ ਰਹੇ ਆ, ਈਸਾਈ ਵੀ ਕੰਮ ਕਰ ਰਹੇ ਆ। ਤੇ ਜਦੋਂ ਇੱਕ ਜਿਹੜਾ ਆਮ ਇਨਸਾਨ ਹੈ, ਉਹ ਸਵੇਰੇ ਉੱਠਦਾ ਹੈ, ਉਹ ਸਵੇਰੇ ਉੱਠਦਾ ਹੈ ਤੇ ਉਹ ਆਪਣੇ ਦਫ਼ਤਰ ਜਾਂਦਾ ਹੈ। ਉਹਦੇ ਘਰ ਦੇ ਵਿੱਚ ਕੋਈ ਕੰਮ ਕਰ ਰਿਹਾ, ਸ਼ਾਇਦ ਉਹ ਪ੍ਰਵਾਸੀ ਦੀ ਕੋਈ ਬੇਟੀ ਆ ਕੇ ਜਾਂ ਪ੍ਰਵਾਸੀ ਦੀ ਕੋਈ ਵਾਈਫ ਆ ਕੇ ਉਹ ਕੰਮ ਕਰ ਰਹੀ ਹੈ। ਉਹ ਜੋ ਜਾਂਦਾ ਉੱਥੇ ਚਪੜਾਸੀ ਉਹਨੂੰ ਸਲੂਟ ਮਾਰਦਾ ਹੈ। ਅੱਗੇ ਜਾ ਕੇ ਕੋਈ ਬਿਲਡਿੰਗ ਦੇ ਵਿੱਚ ਸਫਾਈ ਕਰ ਰਿਹਾ ਹੈ, ਕੋਈ ਐਲੀਵੇਟਰ ਦਾ ਆਪਰੇਟ ਕਰ ਰਿਹਾ ਹੈ, ਉਹ ਬੰਦਾ ਨਹੀਂ ਪੁੱਛਦਾ ਵੀ ਤੇਰਾ ਕੀ ਧਰਮ ਹੈ। ਹਾਂਜੀ। ਹਾਂਜੀ, ਸਾਰੇ ਇਨਸਾਨ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ। ਕੋਈ ਕਲਰਕ ਲੱਗੇ ਹੋਇਆ, ਕੋਈ ਮੈਨੇਜਰ ਲੱਗੇ ਹੋਇਆ, ਕੋਈ ਉਦੋਂ ਵੱਡੇ ਅਹੁਦੇ ਤੇ ਆ, ਕੋਈ ਉਦੋਂ ਛੋਟੇ ਅਹੁਦੇ ਤੇ ਆ। ਉਹ ਸਾਰੇ ਲੋਕ ਜਿਹੜੇ ਆ, ਉਹ ਕਦੇ ਕਿਸੇ ਕੇ ਕੋਈ ਸਬਜ਼ੀ ਖਰੀਦਣ ਜਾਂਦਾ, ਕਿਸੇ ਨੇ ਕਾਰ ਸਕੂਟਰ ਠੀਕ ਕਰਾਉਣਾ, ਉਹ ਨਹੀਂ ਪੁੱਛਦਾ ਵੀ ਇਹ ਸਕੂਟਰ ਠੀਕ ਕਰਨ ਵਾਲਾ ਹਿੰਦੂ ਹੈ ਜਾਂ ਸਿੱਖ ਹੈ। ਉਹਦੇ ਲਈ ਸਾਰੇ ਇਨਸਾਨ ਇੱਕੋ ਜਿਹੇ ਆ। ਸੋ ਅਸੀਂ ਇੱਕ ਇਨਸਾਨੀਅਤ, ਏਕਤਾ ਦਾ ਜਿਹੜਾ ਉਹ ਝੰਡਾ ਚੱਕੀਏ ਤਾਂ ਕਿ ਸਾਰੇ ਹੀ ਕਮਿਊਨਿਟੀਜ਼, ਸਾਰੇ ਜਿਹੜੇ ਹੈ ਸ਼ਹਿਰ, ਉਹ ਗਰੋ ਕਰਨ, ਉਹਨਾਂ ਦੇ ਵਿੱਚ ਏਕਤਾ ਹੋਵੇ, ਉਹਨਾਂ ਦੇ ਵਿੱਚ ਇੱਕ ਮਿਊਚੁਅਲ ਰਿਸਪੈਕਟ ਹੋਵੇ, ਉਹਨਾਂ ਦੇ ਵਿੱਚ ਇੱਕ ਅੱਗੇ ਵਧਣ ਦੀ ਜਿਹੜੀ ਆ ਉਹ ਤਮੰਨਾ ਹੋਵੇ। ਤੇ ਕਿਉਂਕਿ ਵੱਖਵਾਦ ਦੇ ਵਿੱਚ ਤਾਂ ਬਰਬਾਦੀ ਹੈ।
ਬਰਬਾਦੀ ਹੈ ਜੀ। ਜਿੱਥੇ ਲੜਾਈ ਹੈ ਉੱਥੇ ਹਮੇਸ਼ਾ ਬਰਬਾਦੀ, ਜਿੱਥੇ ਭਾਈ ਇੱਕ ਰਹਿਣਗੇ, ਹਾਂ, ਉਹ ਏਕਤਾ ਰਹੂਗੀ ਤਾਂ ਉੱਥੇ
ਏਕਤਾ ਦੇ ਵਿੱਚ ਹੀ ਤਰੱਕੀ ਹੈ, ਏਕਤਾ ਦੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you.
ਇਹ ਸਨ ਜਗਮੋਹਣ ਸਿੰਘ ਸੇਖੋਂ ਜੀ, ਜਿਨ੍ਹਾਂ ਨੇ ਆਪਣਾ ਕਾਫੀ ਜ਼ਿਆਦਾ ਜੀਵਨ ਪੰਜਾਬ ਦੀ ਤਰੱਕੀ ਲਈ ਲਾਇਆ, ਆਪਣਾ ਬਹੁਤ ਯੋਗਦਾਨ ਦਿੱਤਾ, ਤਾਂ ਜੋ ਇਹਨਾਂ ਦਾ ਪਿੰਡ, ਇਹਨਾਂ ਦਾ ਪੰਜਾਬ, ਇਹਨਾਂ ਦੀ ਜਵਾਨੀ ਬਾਰੇ ਸੋਚ ਕੇ ਕਿ ਤਰੱਕੀ ਵਿੱਚ ਕਰਨ। ਇਹੋ ਜਿਹੇ ਇਨਸਾਨਾਂ ਦੀ ਪੰਜਾਬ ਨੂੰ, ਭਾਰਤ ਦੇਸ਼ ਨੂੰ ਬਹੁਤ ਲੋੜ ਹੈ, ਤਾਂ ਜੋ ਸਾਡਾ ਪਿਆਰ ਵਧੇ, ਅਸੀਂ ਤਰੱਕੀਆਂ ਵੱਲ ਵਧੀਏ। ਇਹ ਕੁਝ ਕਹਿੰਦੇ ਹੋਏ ਮੈਂ ਮਾਫੀ ਚਾਹੁੰਦਾ ਜੇ ਕੁਝ ਗਲਤ ਬੋਲ ਗਏ ਹੋਏ। ਫਿਰ ਕਿਸੇ ਵੀਡੀਓ ਵਿੱਚ ਮਿਲਦੇ। ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।